ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪਿੰਡ ਧਰਮਕੋਟ ਰੰਧਾਵਾ ਵਿਖੇ ਬੀਤੀ ਰਾਤ ਇੱਕ ਰੈਡੀਮੇਡ ਕੱਪੜਿਆਂ ਦੀ ਦੁਕਾਨ ਨੂੰ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ। ਦੁਕਾਨਦਾਰ ਦੇ ਕਰੀਬ 4 ਮਹੀਨੇ ਪਹਿਲਾਂ ਹੀ ਦੁਕਾਨ ਖੋਲ੍ਹੀ ਸੀ ਤੇ ਕਰਜ਼ਾ ਚੁੱਕ ਕੇ ਦੁਕਾਨ ਅੰਦਰ ਮਾਲ ਪਾਇਆ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨਦਾਰ ਬਲਵਿੰਦਰ ਮਸੀਹ ਵਾਸੀ ਪਿੰਡ ਮੰਗੀਆਂ ਨੇ ਦੱਸਿਆ ਕਿ ਉਹ ਅੱਡਾ ਧਰਮਕੋਟ ਰੰਧਾਵਾ ਵਿਖੇ ਅਨੰਨਿਆ ਕਲੈਕਸ਼ਨ ਦੇ ਨਾਮ ਤੇ ਰੈਡੀਮੇਡ ਕੱਪੜਿਆਂ ਦੀ ਦੁਕਾਨ ਕਰੀਬ 4 ਮਹੀਨਿਆਂ ਤੋਂ ਕਰ ਰਿਹਾ ਤੇ ਬੀਤੀ ਸ਼ਨੀਵਾਰ ਨੂੰ ਰੋਜ਼ਾਨਾ ਦੀ ਤਰ੍ਹਾਂ ਦੁਕਾਨ ਬੰਦ ਕਰ ਘਰ ਚਲਾ ਗਿਆ ਤੇ ਜਦੋਂ ਦੁਕਾਨ ਤੇ ਆ ਕੇ ਸ਼ਟਰ ਖੋਲ੍ਹਿਆ ਤਾਂ ਦੁਕਾਨ ਅੰਦਰ ਪਏ ਸਾਰੇ ਕੱਪੜੇ ਸੜ ਕੇ ਸੁਆਹ ਹੋ ਚੁੱਕੇ ਸਨ।
ਮੇਰਾ ਭਾਜੀ ਬਲਵਿੰਦਰ ਮਸੀਹ ਨਾਂ ਹੈ।
ਕਿਹੜਾ ਪਿੰਡ ਹੈ?
ਮੰਗੀਆਂ ਤੋਂ ਭਾਜੀ, ਮੰਗੀਆਂ ਪਿੰਡ।
ਤੇ ਇਹ ਦੁਕਾਨ ਆਪਕੀ ਹੈ?
ਹਾਂਜੀ ਹਾਂਜੀ, ਆਪਣੀ।
ਅੱਜ ਕਿਸ ਨਾਂ ਤੋਂ ਜਿਹੜੀ ਹੈਗੀ ਇਹ ਦੁਕਾਨ?
ਇਹ ਅਨੰਨਿਆ ਕਲੈਕਸ਼ਨ ਦੇ ਨਾਂ ਤੇ ਦੁਕਾਨ।
ਤੇ ਕੀ ਆ ਅੱਗ ਲੱਗਣ ਦੀ ਘਟਨਾ ਕਿਵੇਂ ਹੋਈ?
ਅੱਗ ਲੱਗਣ ਦੀ ਘਟਨਾ ਸ਼ਾਰਟ ਸਰਕਟ ਦੀ ਲਾ। ਜਦੋਂ ਤੜਕੇ ਮੈਂ ਸੁਬਾਹ ਆਇਆ ਇੱਥੇ ਦੁਕਾਨ ਤੇ, ਦੁਕਾਨ ਦਾ ਸ਼ਟਰ ਚੁੱਕਿਆ ਤਾਂ ਅੰਦਰੋਂ ਧੂੰਆਂ ਨਿਕਲਿਆ ਬਾਹਰ। ਜਦੋਂ ਅੰਦਰ ਦੇਖਿਆ ਤਾਂ ਅੱਗ ਲੱਗੀ ਪਈ ਸਾਰੇ ਕੱਪੜਿਆਂ ਨੂੰ। ਤੇ ਬਾਹਰ ਮੇਰੇ ਹੈਗੇ ਸੀ ਪਹਿਚਾਣ ਵਾਲੇ ਬਾਹਰ, ਉਹਨਾਂ ਨੂੰ ਮੈਂ ਆਵਾਜ਼ ਮਾਰੀ, ਉਹਨਾਂ ਦੇਖਿਆ ਆਣ ਕੇ ਫਿਰ ਸਾਰਾ ਜੋ ਵੀ ਦੁਕਾਨ ਦੇ ਵਿੱਚ ਉਹਨਾਂ ਨਾਲ ਆਣ ਕੇ ਹੈਲਪ ਕਰਾਈ ਜਿਹੜੀ ਥੋੜ੍ਹਾ ਬਹੁਤਾ ਹੈਗਾ, ਬਚੇ ਕੱਖ ਨਹੀਂ ਅੱਵਲ ਤੇ ਸਾਫ਼ ਹੋ ਗਿਆ, ਕਾਲਾ ਹੋ ਗਿਆ, ਜੋ ਵੀ ਸਮਾਨ ਸਾਰਾ ਕਾਲਾ ਹੋ ਗਿਆ ਧੂੰਏਂ ਦੇ ਨਾਲ।
ਕੱਲ੍ਹ ਕਿੰਨੇ ਵਜੇ ਦੁਕਾਨ ਬੰਦ ਕੀਤੀ ਸੀ ਤੁਸੀਂ?
ਕੱਲ੍ਹ ਭਾਜੀ ਸੰਡੇ ਸੀ, ਕੱਲ੍ਹ ਅਸੀਂ ਚਰਚ ਦਾ ਟਾਈਮ ਸੀ, ਕੱਲ੍ਹ ਚਰਚ ਗਏ, ਕੱਲ੍ਹ ਦੁਕਾਨ ਬੰਦ ਸੀ। ਅੱਜ ਸੁਬਾਹ ਆਣ ਕੇ ਦੁਕਾਨ ਖੋਲ੍ਹੀ।
ਕਿਵੇਂ ਪਤਾ ਲੱਗਾ ਫਿਰ ਅੱਗ ਦਾ?
ਅੱਗ ਦਾ ਪਤਾ ਭਾਜੀ ਜਦੋਂ ਦੁਕਾਨ ਖੋਲ੍ਹੀ ਫੇਰ ਹੀ ਪਤਾ ਲੱਗਾ, ਪਹਿਲਾਂ ਤਾਂ ਪਤਾ ਨਹੀਂ ਸੀ। ਜਦੋਂ ਦੁਕਾਨ ਖੋਲ੍ਹੀ ਫੇਰ ਹੀ ਪਤਾ ਲੱਗਾ, ਜਦੋਂ ਸ਼ਟਰ ਖੋਲ੍ਹਿਆ ਆਣ ਕੇ ਫਿਰ ਪਤਾ ਲੱਗਾ ਵੀ ਹਾਂ ਅੰਦਰ ਅੱਗ ਲੱਗੀ।
ਕਿੰਨੇ ਦਾ ਨੁਕਸਾਨ ਮੰਨਦੇ ਆਪਾਂ?
ਨੁਕਸਾਨ ਭਾਜੀ 1.5-2 ਲੱਖ ਦਾ ਸਮਾਨ ਤੇ ਜਿਹੜਾ ਇੱਦਾਂ ਸੜ ਹੀ ਗਿਆ, ਬਾਕੀ ਜਿਹੜਾ ਬਾਕੀ 1.5 ਲੱਖ ਦਾ ਕੋਈ ਲੱਖ ਦਾ ਹੋਏਗਾ, ਉਹ ਵੀ ਇੱਦਾਂ ਖਰਾਬ ਹੋ ਗਿਆ ਸਾਰਾ ਸਮਾਨ।
ਹਾਂਜੀ, ਇਸ ਸੰਬੰਧੀ ਤੁਸੀਂ ਆਪਣੇ ਵਿੱਚ ਕੀਤਾ ਪੁਲਿਸ ਨੂੰ ਸੂਚਿਤ?
ਹਾਂਜੀ ਹਾਂਜੀ, ਸੂਚਿਤ ਕੀਤਾ।
ਮੌਕਾ ਦੇਖਿਆ ਨਾ?
ਹਾਂਜੀ, ਵੇਖਿਆ ਨਾ।
ਜੇ ਤਾਂ ਕੋਈ ਸ਼ੱਕ ਸ਼ੁੱਕ?
ਨਹੀਂ ਭਾਜੀ, ਸ਼ੱਕ ਵਾਲੀ ਕੋਈ ਗੱਲ ਹੀ ਨਹੀਂ।
ਕੀ ਮੰਗ ਕਰਦੇ ਹੋ?
ਮੰਗ ਭਾਜੀ ਅਸੀਂ ਇਹੀ ਮੰਗ ਕਰਾਂਗੇ ਕਿ ਮਦਦ ਕੀਤੀ ਜਾਵੇ। ਬਹੁਤ ਮਤਲਬ ਗਰੀਬ ਬੰਦਾ ਮੈਂ ਵੀ, ਬਹੁਤ ਔਖਾ ਆਪਣਾ ਕੰਮ ਚਲਾਇਆ ਸੀ, ਬਹੁਤ ਚੁੱਕ ਚੁਕਾ ਕੇ ਆਪਣਾ ਕੰਮ ਚਲਾਇਆ ਸੀ ਦੁਕਾਨ। ਪਹਿਲਾਂ ਪਾਣੀ ਨੇ ਬਹੁਤ ਮਾਰਿਆ, ਉਹ ਨਹੀਂ ਅਜੇ ਉੱਠੇ ਤੇ ਹੁਣ ਬਾਕੀ ਭਾਜੀ ਆ ਵੇਖ ਲਓ ਤੁਹਾਡੇ ਸਾਹਮਣੇ ਹੀ ਜੇ।
ਮੈਂ ਡਾਕਟਰ ਜਸਵੰਤ ਸਿੰਘ ਮੰਗੀਆਂ। ਇਹ ਬਲਵਿੰਦਰ ਮਸੀਹ ਪੁੱਤਰ ਖਜ਼ਾਨ ਮਸੀਹ ਮੇਰੇ ਪਿੰਡ ਦਾ ਗਰੀਬ ਪਰਿਵਾਰ ਨਾਲ ਬਿਲੋਂਗ ਕਰਦਾ। ਕੁਝ ਸਮੇਂ ਤੋਂ ਪਹਿਲਾਂ ਇਹ ਇੱਥੇ ਦੁਕਾਨ ਕਰ ਰਿਹਾ ਸੀ। ਚੁੱਕ ਚੁਕਾ ਕੇ ਕਰਜ਼ੇ ਤੇ ਇਹਨੇ ਦੁਕਾਨ ਪਾਈ। ਰਾਤ ਕਿਤੇ ਸਰਕਟ ਸਮੇਂ ਨਾਲ ਇਹਦਾ ਨੁਕਸਾਨ ਹੋ ਗਿਆ। ਸਮਾਜ ਸੇਵੀ ਸੰਸਥਾ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਤੇ ਆਪਣੇ ਪੈਰਾਂ ਤੇ। ਅੱਜ ਤੋਂ ਪਹਿਲਾਂ ਤਾਂ ਸਭ ਨੂੰ ਜਾਣਦੇ ਸੀ ਕਿ ਸਾਡੀ ਹੜ੍ਹ ਪੀੜਤ ਹੜ੍ਹਾਂ ਨਾਲ ਲੋਕਾਂ ਦੀ ਮਰੇ, ਉਹਦੀ ਮਾਰ ਤੋਂ ਬਗੈਰ ਗਰੀਬ ਨੇ ਚੁੱਕ ਚੁਕਾ ਕੇ ਕੰਮ ਕਰਨਾ ਸਟਾਰਟ ਕੀਤਾ, ਉਹ ਸਾਰਾ ਨੁਕਸਾਨ ਹੋ ਗਿਆ। ਸਾਰੇ ਪਰਿਵਾਰ ਹੱਥ ਜੋੜ ਕੇ ਸਮਾਜ ਸੇਵੀ ਨੂੰ ਇਹ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ।
ਜੀ ਸਰ।
ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ। ਕਿਉਂਕਿ ਸਮਾਂ ਸਭ ਦੱਸਦਾ ਹੀ ਹੈ ਸਾਰਿਆਂ ਦੇ ਸਾਹਮਣੇ ਵੀ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉਹਨੇ ਕਰਜ਼ਾ ਲੈ ਕੇ, ਸਮਝੋ ਭਾਵੇਂ ਜਿਸ ਤਰ੍ਹਾਂ ਮਰਜ਼ੀ ਲੈ ਕੇ, ਆਪਣੀ ਰੋਟੀ ਦਾ ਗੁਜ਼ਾਰ ਕੀਤਾ। ਪਹਿਲਾਂ ਤੇ ਹੜ੍ਹ ਪੀੜਤ ਨੇ ਮਾਰਿਆ ਲੋਕਾਂ ਨੂੰ। ਇਸ ਗਰੀਬ ਦੀ ਹੁਣ ਸਾਰਾ ਕੱਪੜਾ ਜਿਹੜਾ ਨਾਸ ਹੋ ਗਿਆ। ਇਹਦੀ ਸਾਰੇ ਅਸੀਂ ਹੱਥ ਜੋੜ ਕੇ ਅੱਗੇ ਸਰਕਾਰਾਂ ਦੇ, ਸੇਵਕਾਂ ਦੇ ਵੀ ਮੰਗਦੇ ਆ ਵੀ ਇਹਦੀ ਮਦਦ ਕੀਤੀ ਜਾਏ।
ਗੁਰੂ ਨਾਨਕ ਪਾਰਕ ਗੁਰਦਾਸਪੁਰ ਵਿਖੇ ਇਸਤਰੀ ਮੁਲਾਜ਼ਮ ਤਾਲਮੇਲ ਫਰੰਟ ਵੱਲੋਂ ਬੀਪੀਓ ਪੋਲਾ ਸਿੰਘ ਖਿਲਾਫ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਖਿਲਾਫ ਰੈਲੀ ਕਰਨ ਉਪਰੰਤ ਡਿਪਟੀ ਕਮਿਸ਼ਨਰ ਦਫ਼ਤਰ ਗੁਰਦਾਸਪੁਰ ਮੂਹਰੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੀ ਗੈਰ ਮੌਜੂਦਗੀ ਵਿੱਚ ਐਸਡੀਐਮ ਗੁਰਦਾਸਪੁਰ ਨੂੰ ਮੰਗ ਪੱਤਰ ਸੌਂਪਿਆ ਗਿਆ। ਐਸਡੀਐਮ ਨੇ 2 ਦਿਨਾਂ ਵਿੱਚ ਕਾਰਵਾਈ ਕਰਨ ਦਾ ਭਰੋਸਾ ਦਿੱਤਾ। ਆਗੂਆਂ ਨੇ ਜ਼ਿਲ੍ਹਾ ਸਿੱਖਿਆ ਵਿਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਦੀ ਨਿੰਦਿਆ ਕਰਦਿਆਂ ਕਿਹਾ ਕਿ ਲਗਭਗ 3 ਮਹੀਨੇ ਬੀਤ ਜਾਣ ਉਪਰੰਤ ਵੀ ਪੋਲਾ ਸਿੰਘ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਕਾਰਨ ਪੋਲਾ ਸਿੰਘ ਦੇ ਹੌਸਲੇ ਇੰਨੇ ਵੱਧ ਗਏ ਹਨ ਕਿ ਉਹ ਲਗਾਤਾਰ ਪੀੜਿਤ ਅਧਿਆਪਕਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰ ਰਿਹਾ ਤੇ ਸਮਾਜ ਵਿੱਚ ਉਹਨਾਂ ਖਿਲਾਫ ਕੂੜ ਪ੍ਰਚਾਰ ਕਰ ਰਿਹਾ ਹੈ।
ਮੇਰਾ ਨਾਮ ਕਮਲਪ੍ਰੀਤ ਕੌਰ, ਸਰਕਾਰੀ ਪ੍ਰਾਇਮਰੀ ਸਕੂਲ ਧੀਰਾ ਹੈ ਜੀ। ਇੱਥੇ ਜਿਹੜਾ ਰੋਸ ਪ੍ਰਦਰਸ਼ਨ ਹੋ ਰਿਹਾ, ਬੀਪੀਓ ਕਾਦੀਆਂ 2 ਪੋਲਾ ਸਿੰਘ ਜੀ ਦੇ ਖਿਲਾਫ ਹੋ ਰਿਹਾ ਆ। ਉਹ ਲਗਾਤਾਰ ਸਕੂਲਾਂ ਦੇ ਵਿੱਚ ਜਿਹੜੇ ਲੇਡੀਜ਼ ਅਧਿਆਪਕਾਂ ਨੂੰ ਪਰੇਸ਼ਾਨ ਕਰਦੇ ਆ। ਸਾਡੇ ਨਾਲ ਜਿਹੜਾ 2 ਸਾਲ ਪਹਿਲਾਂ ਦਾ ਮਸਲਾ ਉਹਨਾਂ ਦਾ ਹੋਇਆ ਸੀ, ਉਹਨਾਂ ਨੇ ਆ ਕੇ ਬਦਤਮੀਜ਼ੀ ਕੀਤੀ ਸੀ ਸਾਡੇ ਸਕੂਲ ਦੇ ਵਿੱਚ ਤੇ ਰਿਸ਼ਵਤਾਂ ਵੀ ਮੰਗੀਆਂ ਸੀਗੀਆਂ, ਜਿਹਦਾ ਵਿਰੋਧ ਕਰਨ ਤੇ ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਜਿਹੜਾ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਬੇਵਜ੍ਹਾ ਇਨਕੁਆਇਰੀਆਂ ਕਢਾਈਆਂ ਜਾਂ ਹੋਰ ਕਦੀ ਡੈਪੂਟੇਸ਼ਨਾਂ ਲਾ ਦਿੰਦੇ ਸੀ, ਕਦੇ ਕੁਛ, ਤੇ ਸਾਡਾ ਕੋਈ ਵੀ ਵਿਭਾਗੀ ਕੰਮ ਵੀ ਜਿਹੜਾ ਨਹੀਂ ਸੀ ਕਰਦੇ। ਫਿਰ ਜਦੋਂ ਇਹ ਮਸਲਾ ਸਾਡਾ ਰਾਜੀਨਾਮੇ 'ਚ ਮੁੱਕਿਆ, ਮੋਤਬਾਰ ਬੰਦਿਆਂ ਨੇ ਵਿੱਚ ਪੈ ਕੇ ਸਾਡਾ ਰਾਜੀਨਾਮਾ ਕਰਾਇਆ ਵੀ ਉਹਦੇ ਵਿੱਚ ਇਹਨਾਂ ਨੇ ਲਿਖਤੀ ਰੂਪ ਵਿੱਚ ਮੰਨਿਆ ਵੀ ਕਿਸੇ ਵੀ ਤਰ੍ਹਾਂ ਜਿਹੜਾ ਤੁਹਾਨੂੰ ਪਰੇਸ਼ਾਨ ਮਾਨਸਿਕ ਤੌਰ ਤੇ ਨਹੀਂ ਕੀਤਾ ਜਾਊਗਾ ਤੇ ਨਾ ਹੀ ਤੁਹਾਡਾ ਕੋਈ ਜਿਹੜਾ ਕੰਮ ਆ ਦਫ਼ਤਰੀ ਉਹ ਰੋਕਿਆ ਜਾਵੇਗਾ। ਸਾਲ ਕੁ ਲੰਘਿਆ ਤੇ ਫਿਰ ਜਦੋਂ ਸਾਨੂੰ ਕੰਮ ਪਿਆ, ਮੇਰੇ ਸਾਥੀ ਅਧਿਆਪਕਾ ਦੀ ਇਹਨਾਂ ਨੇ ਕਮਾਈ ਛੁੱਟੀ ਦੋ ਵਾਰੀ ਰਿਜੈਕਟ ਕਰਤੀ, ਜਿਹੜੀ ਹਜੇ ਤੱਕ ਰਿਜੈਕਟ ਪਈ ਆ। ਉਸ ਤੋਂ ਬਾਅਦ ਜੇ ਮੈਨੂੰ ਵਿਦੇਸ਼ ਛੁੱਟੀ ਦੀ ਲੋੜ ਪਈ ਤੇ ਐਨਓਸੀ ਲੈਣ ਲਈ ਮੈਨੂੰ 14 ਦਿਨ ਖੱਜਲ ਕੀਤਾ ਗਿਆ ਤੇ ਬੇਵਜ੍ਹਾ 5-5 ਵਜੇ ਤੱਕ ਦਫ਼ਤਰ ਬਿਠਾਇਆ ਗਿਆ। ਉਹ ਜਦੋਂ ਐਨਓਸੀ ਯੂਨੀਅਨ ਦੇ ਦਬਾਅ ਸਦਕਾ ਇਹਨਾਂ ਨੇ ਦਿੱਤੀ, ਜਦੋਂ ਮੇਰਾ ਜਿਹੜਾ ਵੀਜ਼ਾ ਲੱਗ ਗਿਆ ਤੇ ਵੀਜ਼ਾ ਲੱਗਣ ਤੋਂ ਬਾਅਦ ਇਹਨਾਂ ਨੇ ਮੇਰੀ ਜਿਹੜੀ ਵਿਦੇਸ਼ ਛੁੱਟੀ ਆ ਉਹ ਹਜੇ ਤੱਕ ਰੋਕੀ ਹੋਈ ਆ। ਕੱਲ੍ਹ 23 ਤਰੀਕ ਆ, ਮੇਰਾ ਵੀਜ਼ਾ ਜਿਹੜਾ ਆ ਵਿਦੇਸ਼ ਵੀਜ਼ਾ ਲੱਗਾ ਹੋਇਆ ਖਤਮ ਹੋ ਜਾਣਾ ਆ, ਪਰ ਮੇਰੀ ਛੁੱਟੀ ਹਜੇ ਤੱਕ ਵੀ ਮਨਜ਼ੂਰ ਨਹੀਂ ਕੀਤੀ ਗਈ। ਸੋ ਇਹ ਸਾਰੀਆਂ ਜਿਹੜੀਆਂ ਵਧੀਕੀਆਂ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਆ, ਉਹਦੇ ਰੋਸ ਵਜੋਂ ਜਿਹੜਾ ਸਾਡਾ ਰੋਸ ਪ੍ਰਦਰਸ਼ਨ ਅੱਜ ਜਿਹੜਾ ਡੀਸੀ ਦਫ਼ਤਰ ਹੋ ਰਿਹਾ ਹੈ ਜੀ।
ਇਹ ਕਿੰਨਾ ਸਮਾਂ ਤੱਕ ਜਾਰੀ ਰਹੇਗਾ ਜੀ?
ਇਹ ਦੇਖੋ ਜੀ, ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਇਸ ਭ੍ਰਸ਼ਟ ਅਧਿਕਾਰੀ ਦੇ ਵਿਰੁੱਧ ਜਿਹੜੀ ਆ ਕਾਨੂੰਨੀ ਕਾਰਵਾਈ, ਵਿਭਾਗੀ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਸਾਡਾ ਜਿਹੜਾ ਪ੍ਰਦਰਸ਼ਨ ਆ ਇਹ ਜਿਹੜਾ ਜਾਰੀ ਰਹੂਗਾ।
ਮੇਰਾ ਨਾਮ ਬਲਵਿੰਦਰ ਕੌਰ ਹੈ ਤੇ ਮੈਂ ਇਸਤਰੀ ਮੁਲਾਜ਼ਮ ਤਾਲਮੇਲ ਫਰੰਟ ਦੀ ਕਨਵੀਨਰ ਹੈ। ਤੇ ਅੱਜ ਅਸੀਂ ਇੱਥੇ ਜਿਹੜਾ ਮਸਲਾ ਹੈ ਸਾਡਾ, ਉਹ ਸਿੱਖਿਆ ਵਿਭਾਗ ਦਾ ਹੈ। ਉਹ ਸਿੱਖਿਆ ਵਿਭਾਗ ਦਾ ਇੱਕ ਬੀਪੀਓ ਕਾਦੀਆਂ 2 ਦੇ ਆ ਸਰਦਾਰ ਪੋਲਾ ਸਿੰਘ, ਜਿਨ੍ਹਾਂ ਕੋਲੋਂ ਐਡੀਸ਼ਨਲ ਚਾਰਜ ਫਤਿਹਗੜ੍ਹ ਚੂੜੀਆਂ ਦਾ ਵੀ ਸੀ। ਤੇ ਉਹ ਅਧਿਕਾਰੀ ਹੈ ਜਿਹੜਾ ਉਹ ਲਗਾਤਾਰ ਔਰਤ ਅਧਿਆਪਕਾਂ ਦੇ ਨਾਲ ਗਲਤ ਬਿਹੇਵ ਕਰਦਾ। ਤੇ ਇਸ ਮਸਲੇ ਨੂੰ ਉਠਾਉਂਦਿਆਂ ਲਗਭਗ ਸਾਨੂੰ ਜ਼ਿਲ੍ਹਾ ਸਿੱਖਿਆ ਅਫਸਰ ਅੱਗੇ, DPI ਅੱਗੇ ਤੇ ਜ਼ਿਲ੍ਹਾ ਪ੍ਰਸ਼ਾਸਨ ਅੱਗੇ 3 ਮਹੀਨੇ ਹੋ ਗਿਆ, ਕਿਉਂਕਿ ਅਸੀਂ ਸਤੰਬਰ ਮਹੀਨੇ ਤੋਂ ਲਗਾਤਾਰ ਇਸ ਮੁੱਦੇ ਤੇ ਮਤਲਬ ਇਹਨਾਂ ਦੇ ਨਾਲ ਰੂਬਰੂ ਹੋ ਰਹੇ ਹਾਂ। ਪਰ ਹਾਲੇ ਤੱਕ ਸਿੱਖਿਆ ਵਿਭਾਗ ਨੇ ਜਾਂ ਜ਼ਿਲ੍ਹਾ ਪ੍ਰਸ਼ਾਸਨ ਨੇ ਜਾਂ DPI ਦਫ਼ਤਰ ਨੇ ਕੋਈ ਵੀ ਜਿਹੜਾ ਸਹੀ ਕਦਮ ਹੈ ਉਹ ਉਸ ਅਧਿਕਾਰੀ ਦੇ ਖਿਲਾਫ ਨਹੀਂ ਚੁੱਕਿਆ ਕਿ ਜਿਹਦੇ ਨਾਲ ਪੀੜਤ ਅਧਿਆਪਕ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਇਨਸਾਫ ਮਿਲ ਸਕੇ, ਕਿਉਂਕਿ ਉਹ ਅਧਿਆਪਕ ਆਦੀ ਹੋ ਚੁੱਕਾ ਇਹੋ ਜਿਹੇ ਬਿਹੇਵੀਅਰ ਦਾ ਤੇ ਉਹ ਲਗਾਤਾਰ ਔਰਤਾਂ ਦਾ ਅਪਮਾਨ ਕਰਕੇ ਜਾਂ ਉਹਨਾਂ ਨੂੰ ਪਰੇਸ਼ਾਨ ਕਰਕੇ ਤੇ ਆਪਣੇ ਆਪ ਨੂੰ ਬੜਾ ਵੱਡਾ ਅਧਿਕਾਰੀ ਸਮਝ ਰਿਹਾ ਹੈ। ਪਰ ਇਹਦੇ ਵਿੱਚ ਉਹਦੀ ਵੀ ਗਲਤੀ ਹੈ ਤੇ ਨਾਲ ਦੀ ਨਾਲ ਜਿਹੜੀ ਗਲਤੀ ਹੈ ਉਹ ਸਾਡੇ ਸਿੱਖਿਆ ਵਿਭਾਗ ਦੀ ਵੀ ਹੈ, ਜ਼ਿਲ੍ਹਾ ਪ੍ਰਸ਼ਾਸਨ ਦੀ ਵੀ ਹੈ ਕਿ ਜਿਹੜੀ ਉਹਦੇ ਦੋਸ਼ਾਂ ਦੇ ਮੁਤਾਬਕ ਉਹਨੂੰ ਹਾਲੇ ਤੱਕ ਸਜ਼ਾ ਨਹੀਂ ਦੇ ਸਕਿਆ। ਤੇ ਇਹਦੇ ਸਬੰਧ 'ਚ ਅਸੀਂ ਆਪਣਾ ਜਿਹੜਾ ਰੋਸ ਮੁਜ਼ਾਹਰਾ ਅੱਜ DC ਦਫ਼ਤਰ ਦੇ ਅੱਗੇ ਕਰ ਰਹੇ ਹਾਂ, ਤਾਂ ਕਿ ਪ੍ਰਸ਼ਾਸਨ ਨੂੰ ਦੁਬਾਰਾ ਮਤਲਬ ਇਹਦੇ ਬੋਲਿਆਂ ਕੰਨਾਂ ਦੇ ਵਿੱਚ ਆਪਣੀ ਆਵਾਜ਼ ਪਹੁੰਚਾ ਸਕੀਏ ਕਿ ਇਹ ਜਿਹੜਾ ਮਸਲਾ ਇਹ ਬੜਾ ਗੰਭੀਰ ਹੈ, ਔਰਤਾਂ ਦੇ ਮਾਣ ਸਨਮਾਨ ਦਾ ਹੈ, ਉਹਨਾਂ ਦੀ ਇੱਜ਼ਤ ਦੀ ਰਾਖੀ ਦਾ ਹੈ। ਇਸ ਕਰਕੇ ਅਸੀਂ ਇਹ ਪ੍ਰਦਰਸ਼ਨ ਹੈ ਜਿਹੜਾ ਅੱਜ ਇੱਥੇ ਕਰ ਰਹੇ ਹਾਂ। ਉਹਦੇ ਤੇ ਸਿੱਖਿਆ ਵਿਭਾਗ ਨੇ ਬੜਾ ਵੱਡਾ ਐਕਸ਼ਨ ਕੀਤਾ ਜੀ। ਉਹਨਾਂ ਨੇ ਇੱਕ ਚਿੱਠੀ ਆਪਣੇ ਜਿਹੜਾ ਮੁੱਖ ਦਫ਼ਤਰ ਚੰਡੀਗੜ੍ਹ ਆ ਉਹਨੂੰ ਕੱਢ ਦਿੱਤੀ ਵੀ ਇਹ ਮਸਲਾ ਸਾਡੇ ਕੋਲ ਹੱਲ ਨਹੀਂ ਹੁੰਦਾ, ਤੇ ਮੁੱਖ ਦਫ਼ਤਰ ਨੇ ਵੀ ਆਪਣਾ ਧਰਮ ਨਿਭਾਉਂਦਿਆਂ ਇੱਕ ਚਿੱਠੀ ਕੱਢ ਦਿੱਤੀ ਵੀ ਇਹ ਮਸਲਾ ਜਿਹੜਾ ਤੁਸੀਂ ਆਪਣੇ ਜ਼ਿਲ੍ਹਾ ਪੱਧਰ ਤੇ ਹੀ ਹੱਲ ਕਰੋ। ਮਤਲਬ ਇਹਨਾਂ ਅਧਿਕਾਰੀਆਂ ਦੇ ਕਿਰਦਾਰ ਤੇ ਇਹਨਾਂ ਦੀ ਕਾਰਗੁਜ਼ਾਰੀ ਤੇ ਮਤਲਬ ਹੈਰਾਨਗੀ ਵੀ ਹੁੰਦੀ ਹੈ ਤੇ ਸ਼ਰਮ ਵੀ ਆਉਂਦੀ ਹੈ ਵੀ ਏਡੇ ਏਡੇ ਵੱਡਿਆਂ ਤੇ ਅਹੁਦਿਆਂ ਤੇ ਬੈਠੇ ਆ, ਇਹਨਾਂ ਨੂੰ ਹਾਲੇ ਤੱਕ ਮਤਲਬ ਇਹਨਾਂ ਗੱਲਾਂ ਦੀ ਸਮਝ ਨਹੀਂ ਹੈਗੀ ਕਿ ਜਿਹੜੇ ਸਿੱਖਿਆ ਵਿਭਾਗ ਦੇ ਨਿਯਮ ਹੈ, ਜਿਹੜੇ CSR ਦੇ ਰੂਲ ਹੈ, ਉਹ ਕੀ ਕਹਿੰਦੇ ਆ, ਜਦੋਂ ਕੋਈ ਇਹੋ ਜਿਹੀਆਂ ਕੁਤਾਹੀਆਂ ਕਰਦਾ ਤੇ ਉਹਦੇ ਤੇ ਇਹਨਾਂ ਅਧਿਕਾਰੀਆਂ ਦਾ ਕੀ ਰੁਖ ਹੋਣਾ ਚਾਹੀਦਾ। ਤੇ ਸਾਨੂੰ ਤੇ ਲੱਗਦਾ ਵੀ ਇਹ ਕਿਤੇ ਨਾ ਕਿਤੇ ਮਤਲਬ ਇਹਨਾਂ ਦੀ ਮਿਲੀ ਭੁਗਤ ਦੇ ਨਾਲ ਹੀ ਉਹ ਬੰਦਾ ਜਿਹੜਾ ਉਹ ਇੰਨੀ ਹੱਦ ਤੱਕ ਅੱਗੇ ਵਧਿਆ ਪਿਆ ਵਾ, ਨਹੀਂ ਤੇ ਇਹ ਮਸਲਾ ਜਿਹੜਾ ਕੋਈ ਐਡਾ ਲੰਮਾ ਚੱਲਣ ਵਾਲਾ ਹੈਗਾ ਨਹੀਂ। ਸਾਡੀ ਮੁੱਖ ਮੰਗ ਇਹੋ ਹੀ ਆ ਕਿ ਉਸ ਅਧਿਕਾਰੀ ਨੂੰ ਆ ਜਿਹੜਾ ਮੁਅੱਤਲ ਕੀਤਾ ਜਾਏ ਤੇ ਉਹਦੀ ਪੜਤਾਲ ਕਰਕੇ ਉਹਦੇ ਦੋਸ਼ ਜੋ ਵੀ ਆ ਉਹਦੇ ਦੇਸ਼ ਦੇ ਕਾਨੂੰਨ ਦੇ ਮੁਤਾਬਕ, ਜੋ ਸਿੱਖਿਆ ਵਿਭਾਗ ਦੇ ਰੂਲ ਆ ਉਹਨਾਂ ਦੇ ਮੁਤਾਬਕ ਉਹਨੂੰ ਬਣਦੀ ਸਜ਼ਾ ਦਿੱਤੀ ਜਾਏ, ਤਾਂ ਕਿ ਇਹਨਾਂ ਪੀੜਤ ਦੇ ਔਰਤਾਂ ਨੂੰ ਇਨਸਾਫ ਮਿਲ ਸਕੇ ਤੇ ਇਹ ਆਪਣਾ ਕੰਮ ਹੈ ਜਿਹੜਾ ਆਪਣੇ ਪੂਰੇ ਤਨ ਮਨ ਧਨ ਦੇ ਨਾਲ ਆਪਣੀ ਸੇਵਾ ਨਿਭਾ ਸਕਣ। ਅਸੀਂ ਹੋਰ ਵੱਡੇ ਲੈਵਲ ਤੇ ਪ੍ਰਦਰਸ਼ਨ ਕਰਾਂਗੇ ਤੇ ਉਹਦੇ ਲਈ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਲਗਾਤਾਰ ਮਤਲਬ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਆ ਉਹ ਜਾਰੀ ਰੱਖਾਂਗੇ।
ਬੀਤੇ ਦਿਨੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਿੱਖ ਗੇਮਸ ਫੈਡਰੇਸ਼ਨ ਆਫ ਇੰਡੀਆ ਵੱਲੋਂ 7ਵੀਂ ਨੈਸ਼ਨਲ ਗੇਮਸ ਆਯੋਜਿਤ ਕੀਤੀ ਗਈ ਸੀ, ਜਿਸ ਵਿੱਚ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਹਪੁਰ ਜਾਜਨ CM ਦੀ ਯੋਗਸ਼ਾਲਾ ਦੀ ਵਿਦਿਆਰਥਣ ਨਿੱਤਿਆ ਭੱਟੀ ਵੱਲੋਂ ਆਪਣੀ ਸਖਤ ਮਿਹਨਤ ਸਦਕਾ ਸਿਲਵਰ ਮੈਡਲ ਜਿੱਤ ਕੇ ਆਪਣੇ ਜੱਦੀ ਪਿੰਡ, ਪੰਜਾਬ, ਦੇਸ਼ ਅਤੇ ਆਪਣੇ ਮਾਤਾ-ਪਿਤਾ ਦਾ ਨਾਮ ਰੌਸ਼ਨ ਕੀਤਾ। ਨਿੱਤਿਆ ਭੱਟੀ ਦਾ ਪਿੰਡ ਪਹੁੰਚਣ ਤੇ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਨੂੰ ਹਾਰ ਅਤੇ ਮਿੱਠਾ ਮੂੰਹ ਕਰਵਾ ਕੇ ਭਰਵਾਂ ਸਵਾਗਤ ਕੀਤਾ ਗਿਆ।
ਮੇਰਾ ਨਾਮ ਨਿੱਤਿਆ ਭੱਟੀ ਆ।
ਡਾਟਰ ਆਫ ਮਨਜੂਰ ਮਸੀਹ। ਮੇਰਾ ਪਿੰਡ ਸ਼ਾਹਪੁਰ ਜਾਜਨਾ, ਤਹਿਸੀਲ ਡੇਰਾ ਬਾਬਾ ਨਾਨਕ, ਗੁਰਦਾਸਪੁਰ ਡਿਸਟ੍ਰਿਕਟ।
ਬੇਟਾ, ਜੋ ਪਰਿਵਾਰ ਵੱਲੋਂ ਸਨਮਾਨਿਤ ਕੀਤਾ ਗਿਆ, ਕਿਹੜੇ ਡਿਪਾਰਟਮੈਂਟ ਦੇ ਜ਼ਰੀਏ ਤੁਹਾਡੀ ਸਿਲੈਕਸ਼ਨ?
ਸੀਐਮ ਦੀ ਯੋਗਸ਼ਾਲਾ। ਮੈਂ ਇੱਕ ਸੀਐਮ ਦੀ ਯੋਗਸ਼ਾਲਾ ਸਟੂਡੈਂਟ ਹਾਂ। ਸਿੱਖ ਗੇਮ ਫੈਡਰੇਸ਼ਨ ਦੇ ਤਹਿਤ ਨੈਸ਼ਨਲ ਯੋਗਾ ਕੰਪੀਟੀਸ਼ਨ ਕਰਵਾਇਆ ਗਿਆ, ਜਿਸ ਵਿੱਚ ਮੇਰੇ ਮਤਲਬ ਮੇਰੀ ਟੀਮ ਨੇ ਮਤਲਬ ਫੁੱਲ ਨੇ ਪਰਫਾਰਮੈਂਸ ਕੀਤੀ। ਉਹਦੇ ਥਰੂ ਮੈਨੂੰ ਸੈਕਿੰਡ ਮਤਲਬ ਰੈਂਕ ਆਇਆ ਹੈ। ਮੈਂ ਮੈਡਲ ਦਾ ਮਤਲਬ ਆਪਣੇ ਪੇਰੈਂਟਸ ਨੂੰ ਡੈਡੀਕੇਟ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਬਣਾਇਆ। Thank you.
ਕਿਵੇਂ ਲੱਗ ਰਿਹਾ ਅੱਜ ਇੰਨਾ ਨਾਮ ਨਾ ਖੱਟਿਆ?
ਬਹੁਤ ਵਧੀਆ ਲੱਗ ਰਿਹਾ ਹੈ।
ਪ੍ਰਾਊਡ ਹੈ ਬਿਲਕੁਲ?
ਹਾਂਜੀ, ਬਹੁਤ ਜ਼ਿਆਦਾ। ਤੇ ਮੇਰੇ ਵੱਲੋਂ ਸਾਰਿਆਂ ਨੂੰ ਵੱਡੇ ਦਿਨ ਦੀਆਂ ਮੁਬਾਰਕਾਂ।
ਸਭ ਤੋਂ ਪਹਿਲਾਂ ਮਹਾਨ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ। ਔਰ ਇਸ ਜਨਮ ਦਿਹਾੜੇ ਤੋਂ ਪਹਿਲਾਂ ਸਾਡੀ ਬੇਟੀ ਨੇ, ਜੋ ਸੀਐਮ ਸਾਹਿਬ ਦੀ ਯੋਗਸ਼ਾਲਾ ਵਿੱਚ ਕੋਰਸ ਕਰ ਰਹੀ ਹੈ, ਉਸ ਦੀ ਟੀਮ ਨੇ ਹੋਈਆਂ ਨੈਸ਼ਨਲ ਸਿਕਸ ਗੇਮ ਦੇ ਵਿੱਚੋਂ ਸਿਲਵਰ ਮੈਡਲ ਹਾਸਲ ਕੀਤਾ ਔਰ ਪਿੰਡ ਪੁੱਜਣ ਤੇ, ਆਪਣੇ ਪਰਿਵਾਰ ਵਿੱਚ ਪੁੱਜਣ ਤੇ ਸਾਡੇ ਪਰਿਵਾਰ ਵੱਲੋਂ ਇਸ ਬੇਟੀ ਦਾ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਪਰਿਵਾਰ ਨੇ ਨਿੱਘਾ ਸਵਾਗਤ ਕੀਤਾ। ਤੇ ਮੈਂ ਅੱਗੇ ਵੀ ਪਰਮੇਸ਼ਰ ਅੱਗੇ ਇਹੀ ਦੁਆ ਕਰਦਾ ਕਿ ਸਾਡੀ ਬੇਟੀ ਇੰਟਰਨੈਸ਼ਨਲ ਲੈਵਲ ਤੇ ਵੀ ਜੇ ਉਹ ਸਿਲੈਕਟ ਹੋਵੇ ਅਤੇ ਗੋਲਡ ਮੈਡਲ ਲੈ ਕੇ ਭਾਰਤ ਆਵੇ ਔਰ ਆਪਣੀ ਕੌਮ ਦਾ, ਆਪਣੀ ਸਟੇਟ ਦਾ ਔਰ ਇੰਡੀਆ ਭਾਰਤ ਦੇਸ਼ ਦਾ ਨਾਮ ਰੋਸ਼ਨ ਕਰੇ।
ਹੋਰਾਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਦੇ ਸੋਭਾ
ਮੈਂ ਸਾਰੇ ਪਿੰਡ ਦੇ, ਖਾਸ ਕਰਕੇ ਪਿੰਡ ਦੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਉਹ ਨਸ਼ੇ ਦੀ ਲਿਪਤ ਤੋਂ ਬਾਹਰ ਆ ਕੇ ਜਿਹੜੇ ਪੜ੍ਹ ਰਹੇ ਬੱਚੇ ਆ, ਉਹ ਗੇਮਾਂ ਵੱਲ ਵੀ ਵੱਧ ਤੋਂ ਵੱਧ ਧਿਆਨ ਦੇਣ, ਜਾਂ ਜਿਸ ਕਾਰਨ ਉਹ ਆਪਣੀ ਸਿਹਤ ਅਤੇ ਆਪਣਾ ਚੰਗੀ ਗੇਮ ਦਾ ਨਾਲ ਆਪਣਾ ਹੋਰ ਵੀ ਨਾਂ ਰੋਸ਼ਨ ਕਰ ਸਕਦੇ ਆ।
ਪੁਲਿਸ ਚੌਂਕੀ ਧਰਮਕੋਟ ਰੰਧਾਵਾ ਦੇ ਪਿੰਡ ਝੰਗੀ ਪੰਨਵਾ ਦੇ ਨਜ਼ਦੀਕ ਇੱਕ ਇੰਡੀਅਨ ਤਿੱਬਤ ਬਾਰਡਰ ਪੁਲਿਸ ਦੇ ਹੌਲਦਾਰ ਦੀ ਟਰੈਕਟਰ ਟਰਾਲੀ ਤੇ ਮੋਟਰਸਾਈਕਲ ਦੀ ਟੱਕਰ ਵਿੱਚ ਮੌਕੇ ਤੇ ਮੌਤ ਹੋਣ ਦਾ ਦੁੱਖ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੀ ਪਤਨੀ ਅਤੇ ਭਰਾ ਨੇ ਦੱਸਿਆ ਕਿ ਮ੍ਰਿਤਕ ਸਤਨਾਮ ਸਿੰਘ ਪੁੱਤਰ ਜੋਗਿੰਦਰ ਸਿੰਘ ਵਾਸੀ ਪਿੰਡ ਸ਼ਾਹਪੁਰ ਜਾਜਨ ਇੰਡੀਅਨ ਤਿੱਬਤ ਬਾਰਡਰ ਪੁਲਿਸ ਵਿੱਚ ਹੌਲਦਾਰ ਵਜੋਂ ਹਿਮਾਚਲ ਵਿੱਚ ਸੇਵਾਵਾਂ ਨਿਭਾ ਰਿਹਾ ਸੀ ਤੇ ਬੀਤੀ 4 ਦਸੰਬਰ ਨੂੰ ਇੱਕ ਮਹੀਨੇ ਦੀ ਛੁੱਟੀ ਤੇ ਘਰ ਆਇਆ ਸੀ ਤੇ ਬੀਤੇ ਕੱਲ੍ਹ ਉਹ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲਣ ਲਈ ਪਿੰਡ ਅਵਾਨ ਜਾ ਰਿਹਾ ਸੀ ਤੇ ਜਦੋਂ ਉਹ ਪਿੰਡ ਝੰਗੀ ਪਨਵਾ ਦੇ ਨਜ਼ਦੀਕ ਪੁੱਜਾ ਤਾਂ ਅੱਗੋਂ ਤੇਜ਼ ਰਫ਼ਤਾਰ ਆ ਰਹੀ ਟਰਾਲੀ ਟਰੈਕਟਰ ਨਾਲ ਉਹਨਾਂ ਦੇ ਮੋਟਰਸਾਈਕਲ ਦੀ ਜ਼ਬਰਦਸਤ ਟੱਕਰ ਹੋਣ ਨਾਲ ਸਤਨਾਮ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ।
ਦਾ ਟਾਈਮ ਸੀਗਾ, ਇੱਥੋਂ ਗਏ ਨੇ ਜੀ ਸੰਧੂ ਸਾਹਿਬ ਨੂੰ ਮਿਲਣ ਆਪਣੇ ਨੂੰ, ਤੇ ਮਿਲ ਕੇ ਤੇ ਮੇਰੇ ਖਿਆਲ ਆ ਰਹੇ ਸੀ ਤੇ ਪਿੱਛੋਂ ਕੋਈ ਟਰਾਲੀ ਟਰੈਕਟਰ ਤੇ ਆਇਆ ਤੇ ਉਹ ਉੱਪਰ ਚੜ੍ਹਤਾ ਉਹਨਾਂ ਜੀ, ਤੇ ਉਹ ਟਰਾਲੀ ਛੱਡ ਕੇ ਉੱਥੇ ਭੱਜ ਗਏ ਨੇ ਆਪ। ਤੇ ਸਾਨੂੰ ਕੋਈ 15-20 ਮਿੰਟ ਪਤਾ ਲੱਗਾ ਵੀ ਸਾਡਾ ਬ੍ਰਦਰ ਉੱਥੇ ਇੱਦਾਂ ਪਿਆ ਵਾ। ਜਦੋਂ ਅਸੀਂ ਜਾ ਕੇ ਵੇਖਿਆ ਤਾਂ ਡੈੱਡ ਹੋ ਚੁੱਕਾ ਜੀ।
ਨੌਕਰੀ ਨੌਕਰੀ ਕਰਦੇ?
ਹਾਂਜੀ, ITBP ਦੀ ਨੌਕਰੀ ਜੀ।
ITBP, Indian Tibet Border Police.
ਮੌਕੇ ਤੋਂ ਪੁਲਿਸ ਵਗੈਰਾ ਆਈ ਸੀ?
ਹਾਂਜੀ, ਕਰਾਈ ਸੀ, ਪਰ ਸਾਡੀ ਸੁਣਵਾਈ ਕੋਈ ਨਹੀਂ। 6 ਘੰਟੇ ਜੀ ਮਹਾਰਾਜ ਉੱਥੇ ਉਹਨਾਂ ਦੀ ਡੈੱਡ ਬੋਡੀ ਤਾਂ ਪਈ ਸੜਕ ਦੇ ਉੱਪਰ। ਵੇਖੋ, ਦੇਸ਼ ਦਾ ਰਖਵਾਲਾ ਹੋਵੇ, 6 ਘੰਟੇ ਲਾਸ਼ ਉਹਨਾਂ ਦੀ ਡੈੱਡ ਬੋਡੀ ਸੜਕ ਤੇ ਪਈ ਹੋਵੇ, ਤੇ ਕਿੱਧਰ ਦਾ ਇਹ ਪ੍ਰਸ਼ਾਸਨ ਕਿੱਥੇ ਸੀ? ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, ਪ੍ਰਸ਼ਾਸਨ ਕਿੱਥੇ ਸੀਗੀ? ਇੱਕ ਦੇਸ਼ ਦਾ ਰਖਵਾਲਾ ਹੋਵੇ, ਫੌਜੀ ਆਦਮੀ ਹੋਵੇ ਤੇ ਉਹਦੀ ਲਾਸ਼ ਸੜਕ ਤੇ ਰੁਲੇ, ਤੇ ਉਹਦੇ ਵਿੱਚ ਉਸ ਤੋਂ ਵੱਧ ਮੰਦਭਾਗੀ ਮੈਂ ਤੁਹਾਨੂੰ ਕੀ ਕਹਿ ਸਕਦਾ ਜੀ? ਮੈਂ ਅੱਗੇ ਕੀ ਬੋਲਾਂ?
ਹੁਣ ਡੈੱਡ ਬੋਡੀ
ਆਹ ਸਰਕਾਰਾਂ ਦਾ ਹਾਲ ਜੀ ਸਾਡੀਆਂ ਦਾ।
ਹੁਣ ਡੈੱਡ ਬੋਡੀ ਕਿੱਥੇ?
ਡੈੱਡ ਬੋਡੀ ਆਪਣਾ ਪੋਸਟਮਾਰਟਮ ਤੇ ਗਈ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਸਾਨੂੰ ਇਨਸਾਫ ਚਾਹੀਦਾ ਜੀ, ਜਿਹਨੇ ਨੂੰ ਮਤਲਬ ਜਿੰਨਾ ਕਤਲ ਕੀਤਾ ਥੱਲੇ ਦੇ ਕੇ, ਸਾਨੂੰ ਨੀ ਪਤਾ। ਟਰਾਲੀ ਟਰੈਕਟਰ ਉੱਥੇ ਆ ਜੀ, ਟਰਾਲੀ ਟਰੈਕਟਰ ਉੱਥੇ ਆ, ਤੇ ਤੁਸੀਂ ਅੱਗੋਂ ਵੇਖ ਲੈਣਾ ਵੀ ਕੌਣ ਅੱਗੇ ਆਉਂਦਾ ਵਾ, ਕਿਹਦਾ ਟਰਾਲੀ ਟਰੈਕਟਰ ਆ, ਕਿਵੇਂ ਉਹਨੂੰ ਉਹਦੀ ਡੈਥ ਹੋਈ ਹੈ, ਕਿਵੇਂ ਉਹ ਉੱਤੇ ਚਾੜਿਆ ਗਿਆ ਉਹਦੇ ਉੱਤੇ, ਤੇ ਕਿਵੇਂ ਉਹਦੀ ਉਹਨੂੰ ਉਹ ਤੇ ਉਹਨੂੰ ਪਤਾ ਜਾਂ ਮਾਲਕ ਨੂੰ ਪਤਾ ਜੀ, ਜਾਂ ਜਿਹਨੂੰ ਥੱਲੇ ਦਿੱਤਾ ਜਿਹਨੇ ਉਹਨੂੰ ਪਤਾ। ਸਾਨੂੰ ਤਾਂ ਇਨਸਾਫ ਚਾਹੀਦਾ। ਸਤਨਾਮ ਸਿੰਘ ਉਹਦਾ ਨਾਮ ਜੀ।
ਸ਼ਨਾਖਤ ਹੋਈ ਆ ਵੀ ਟਰੈਕਟਰ ਵਾਲੇ ਦੀ?
ਨਹੀਂ ਜੀ ਨਹੀਂ, ਉਹਦੇ ਟਰਾਲੀ 6 ਘੰਟੇ ਸਰ, 6 ਘੰਟੇ ਉੱਥੇ ਰੁਲਦੀ ਰਹੀ ਲਾਸ਼ ਤੇ 6 ਘੰਟੇ ਟਰੈਕਟਰ ਦਾ ਸਵਿਚ ਆਨ ਰਿਹਾ ਜੀ, ਕਿਸੇ ਨੇ ਬੰਦ ਨਹੀਂ ਕੀਤਾ। ਆਉਣ ਵੀ ਛੱਡ ਕੇ ਭੱਜ ਗਿਆ ਟਰੈਕਟਰ। ਸਰ, ਜੇ ਜਿੰਨਾ ਕਸੂਰ ਆ ਸਭ ਟਰਾਲੀ ਵਾਲੇ ਦਾ ਕਸੂਰ ਆ, ਟਰੈਕਟਰ ਵਾਲੇ ਦਾ। ਜੇ ਉਹ ਸਹੀ ਹੁੰਦਾ, ਉੱਥੋਂ ਭੱਜਦਾ ਨਾ ਟਰਾਲੀ ਛੱਡ ਕੇ। ਤੇ ਅਸੀਂ ਇਹ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਛੋਟੇ ਦੋ ਬੱਚੇ ਨੇ ਉਹਦੇ ਛੋਟੇ ਛੋਟੇ, ਤੇ ਉਹਨਾਂ ਦਾ ਕੁਛ ਸੋਚਿਆ ਜਾਵੇ।
ਸਤਨਾਮ ਸਿੰਘ son of Joginder Singh, Shahpur Jajan ਦਾ ਰਹਿਣ ਵਾਲਾ ਜੀ। ITBP ਵਿੱਚ ਨੌਕਰੀ ਕਰਦਾ ਸੀਗਾ ਤੇ ਸ਼ਿਮਲੇ ਨੌਕਰੀ ਕਰਦਾ ਸੀਗਾ। ਇਹ। ਇਹ ਝੰਗੀ ਤੋਂ ਪਿੰਡ ਘੋਨੇਵਾਲ, ਪਿੰਡ ਤੇ ਘੋਨੇਵਾਲ ਤੋਂ ਝੰਗੀ ਨੂੰ ਆ ਰਿਹਾ ਹੈਗਾ। ਰਸਤੇ ਵਿੱਚ ਤੇ ਟਰੈਕਟਰ ਟਰਾਲੀ ਨਾਲ ਐਕਸੀਡੈਂਟ ਹੋਇਆ ਇਹਦਾ ਜੀ। ਇਹਦੀ ਤੇ ਡੈੱਡ ਬੋਡੀ ਸਿਵਲ ਹਸਪਤਾਲ ਬਟਾਲਾ ਪੋਸਟਮਾਰਟਮ ਵਾਸਤੇ ਭੇਜੀ ਆ ਤੇ ਟਰੈਕਟਰ ਟਰਾਲੀ ਨੂੰ ਤੇ ਕਬਜ਼ਾ ਪੁਲਿਸ ਵਿੱਚ ਲੈ ਲਿਆ ਵਾ। ਇਸ ਸੰਬੰਧੀ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ।
ਸਰ, ਕਿਹੜੇ ਵਿਅਕਤੀ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ?
ਅਜੇ ਸਰ ਤੇ ਟਰੈਕਟਰ ਟਰਾਲੀ ਨੂੰ ਤੇ ਕਬਜ਼ੇ 'ਚ ਲਿਆ ਵਾ, ਅਨਨੋਨ ਤੇ ਮੁਕੱਦਮਾ ਦਰਜ ਆ। ਇਸ ਤੋਂ ਬਾਅਦ ਤੇ ਤਸਦੀਕ ਕਰਕੇ ਉਹਨੂੰ ਵਿੱਚ ਨਾਮਜ਼ਦ ਕੀਤਾ ਜਾਵੇਗਾ।
ਦੀਵਾਨ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਦੀਵਾਨ ਟੋਡਰਮਲ ਜੀ ਦੀ ਜਹਾਜ਼ੀ ਹਵੇਲੀ ਵਿਖੇ 25 ਤੋਂ 27 ਦਸੰਬਰ ਤੱਕ ਤਿੰਨੋਂ ਦਿਨ ਵਿਸ਼ੇਸ਼ ਸ਼ਹੀਦੀ ਸਮਾਗਮ ਕਰਵਾਏ ਜਾ ਰਹੇ ਹਨ, ਜਿਸ ਵਿੱਚ ਪੰਥ ਦੇ ਵਿਦਵਾਨ, ਕੀਰਤਨੀ ਜਥੇ, ਢਾਡੀ, ਕਵਿਸ਼ਰੀ ਤੇ ਕਥਾਵਾਚਕ ਸੰਗਤਾਂ ਨੂੰ ਸਰਹੰਦ ਦੀ ਧਰਤੀ ਦਾ ਲਹੂ ਭਿੱਜਿਆ ਇਤਿਹਾਸ ਸਰਵਣ ਕਰਵਾਉਣਗੇ। ਸਾਹਿਬਜ਼ਾਦਿਆਂ ਦੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਨ ਵਾਲੇ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਰਾਏ ਕੱਲੇ ਰਾਹੀਂ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਦਿੱਤੇ ਸ਼੍ਰੀ ਸਾਹਿਬ ਦੇ ਤਿੰਨੋਂ ਦਿਨ ਦੁਪਹਿਰੇ 12 ਤੋਂ ਸ਼ਾਮੀ 4 ਵਜੇ ਦਰਸ਼ਨ ਕਰਵਾਏ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦੀਵਾਨ ਟੋਡਰਮਲ ਹਵੇਲੀ ਬੈਠੇ ਹਾਂ।
ਔਰ ਦੀਵਾਨ ਟੋਡਰਮੱਲ ਫਾਊਂਡੇਸ਼ਨ ਜੋ ਪੰਜਾਬ, ਉਹਦੇ ਸੇਵਾ 'ਚ ਅਸੀਂ ਹਾਜ਼ਰ ਕੈਨੇਡਾ ਤੋਂ ਹੋਏ ਹਾਂ। ਇੱਥੇ ਸਪੈਸ਼ਲ ਜੋ ਅੱਗੇ ਨਹੀਂ ਸੀ ਹੋਇਆ ਕਰਦਾ, ਐਤਕੀ ਕੀਤਾ ਜਾ ਰਿਹਾ, ਉਹ ਸਮਾਗਮ ਹੈ ਜੋ ਦੀਵਾਨ 25, 26, 27 ਨੂੰ ਕੀਤੇ ਜਾਣਗੇ, ਜਿਹਦੇ ਵਿੱਚ ਕੁਝ ਵਸਤੂਆਂ ਨੇ ਜਿਹੜੀ ਕਿ ਸ਼ੇਰ ਮੁਹੰਮਦ ਨਵਾਬ ਮਲੇਰਕੋਟਲਾ ਨੂੰ ਰਾਏ ਕਲੇ ਰਾਹੀਂ ਸ੍ਰੀ ਸਾਹਿਬ ਭੇਟ ਕੀਤੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਉਹਦੇ ਵੀ ਦਰਸ਼ਨ ਕਰਾਏ ਜਾਣਗੇ। ਫਿਰ ਨਵਾਬ ਮਲੇਰਕੋਟਲਾ ਨੇ ਆਪਣੇ ਵੱਲੋਂ ਪੱਤਰ ਔਰੰਗਜ਼ੇਬ ਨੂੰ ਲਿਖਿਆ ਸੀ, ਉਹ ਪੱਤਰ ਦੇ ਵੀ ਦਰਸ਼ਨ ਕਰਾਏ ਜਾਣਗੇ। ਮਲੇਰਕੋਟਲਾ ਨਵਾਬ ਨੇ ਇਕੱਲਾ ਕਚਹਿਰੀ ਵਿੱਚ ਹੀ ਹਾ ਦਾ ਨਾਅਰਾ ਨਹੀਂ ਸੀ ਮਾਰਿਆ, ਉਹਨੇ ਲਿਖਤੀ ਰੂਪ ਵਿੱਚ ਵੀ ਇਤਰਾਜ਼ ਜ਼ਾਹਰ ਕੀਤਾ ਸੀ ਔਰੰਗਜ਼ੇਬ ਕੋਲ, ਔਰ ਉਹਦੀ ਇਨਾਮ ਵਿੱਚ ਜਾਂ ਉਹਦੇ ਸਤਿਕਾਰ ਵਿੱਚ ਸਤਿਗੁਰਾਂ ਨੇ ਸ੍ਰੀ ਸਾਹਿਬ ਰਾਏ ਕਲੇ ਰਾਹੀਂ ਉਹਨੂੰ ਭੇਜੀ ਸੀ, ਉਹਦੇ ਦਰਸ਼ਨ ਕਰਾਏ ਜਾਣਗੇ 12 ਤੋਂ 4 ਵਜੇ ਤੱਕ 25, 26, 27 ਨੂੰ, ਔਰ 4 ਵਜੇ ਤੋਂ 10 ਵਜੇ ਤੱਕ ਢਾਡੀ ਦਰਬਾਰ ਹੋਰ ਬੁਲਾਰੇ ਜਿਹੜੇ ਆ ਉਹ ਇਤਿਹਾਸ ਤੇ ਚਾਨਣਾ ਪਾਉਣਗੇ। ਇਹ ਸਮਾਗਮ ਹੋ ਰਿਹਾ। ਸੰਗਤਾਂ ਪ੍ਰਤੀ ਬੇਨਤੀ ਹੈ ਕਿ ਇਸ ਸਮੇਂ ਤੋਂ ਸਾਰੇ ਲਾਹਾ ਲੈਣ, ਉਹਨਾਂ ਮਹਾਨ ਸ਼ਹੀਦਾਂ ਨੂੰ ਪ੍ਰਣਾਮ ਕਰਨ, ਤਾਂ ਕਿ ਉਹਨਾਂ ਦੇ ਨਾਲ ਹੀ ਜਿੱਡੀ ਵੱਡੀ ਲਾਸਾਨੀ ਕੁਰਬਾਨੀ ਦੀਵਾਨ ਟੋਡਰਮੱਲ ਦੀ ਹੈ, ਉਹਨੂੰ ਵੀ ਸਾਰੇ ਆਪਾਂ ਨਮਸਕਾਰ ਕਰ ਸਕੀਏ। ਇਸ ਲਈ ਇਹ ਸਮਾਗਮ ਰਚਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਸਰਕਾਰ ਵੱਲੋਂ amritsar ਨੂੰ ਪਵਿੱਤਰ ਸ਼ਹਿਰ ਘੋਸ਼ਿਤ ਕਰਨ ਤੋਂ ਬਾਅਦ ਸ਼ਹਿਰ ਦੇ 12 ਗੇਟਾਂ ਦੇ ਅੰਦਰ ਮੀਟ ਅਤੇ ਸ਼ਰਾਬ ਦੀਆਂ ਦੁਕਾਨਾਂ ਤੇ ਪਾਬੰਦੀ ਲਾਗੂ ਕਰ ਦਿੱਤੀ ਗਈ। ਇਸ ਫੈਸਲੇ ਤੋਂ ਬਾਅਦ ਮੀਟ ਅਤੇ ਸ਼ਰਾਬ ਦਾ ਕਾਰੋਬਾਰ ਕਰਨ ਵਾਲੇ ਦੁਕਾਨਦਾਰਾਂ ਵਿੱਚ ਭਾਰੀ ਰੋਸ ਵੇਖਣ ਨੂੰ ਮਿਲ ਰਿਹਾ ਹੈ। ਪ੍ਰਭਾਵਿਤ ਦੁਕਾਨਦਾਰਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਰਕਾਰ ਵੱਲੋਂ ਬਿਨਾਂ ਕਿਸੇ ਪੂਰਵ ਸੂਚਨਾ ਜਾਂ ਸਮਾਂ ਦਿੱਤੇ ਅਚਾਨਕ ਦੁਕਾਨਾਂ ਬੰਦ ਕਰਵਾਈਆਂ ਜਾ ਰਹੀਆਂ, ਜਿਸ ਨਾਲ ਉਹਨਾਂ ਦੀ ਰੋਜ਼ੀ ਰੋਟੀ ਖਤਰੇ ਵਿੱਚ ਪੈ ਗਈ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਕਈਆਂ ਨੇ ਦੁਕਾਨਾਂ ਲਈ ਵੱਡੇ ਰਕਮ ਤੇ ਕਿਰਾਏ ਜਾਂ ਲੋਨ ਚੁੱਕੇ ਸਨ ਤੇ ਇੱਕ ਇੱਕ ਦੁਕਾਨ ਨਾਲ 5 ਤੋਂ 10 ਪਰਿਵਾਰਾਂ ਦਾ ਗੁਜ਼ਾਰਾ ਜੁੜਿਆ ਹੋਇਆ ਹੈ।
ਮੇਰਾ ਨਾਮ ਸ਼ਰਨਜੀਤ ਸਿੰਘ ਗੋਗੀ ਹੈ ਜੀ।
ਅੱਜ ਇਕੱਠੇ ਹੋਏ ਹੋ, ਕੀ ਕਹਿਣਾ?
ਇਕੱਠੇ ਇਸ ਕਰਕੇ ਹੋਏ ਜੀ, ਜਿਹੜਾ ਸਰਕਾਰ ਨੇ ਇਹ ਜਿਹੜਾ ਫਰਮਾਨ ਜਾਰੀ ਕੀਤਾ ਹੈ, amritsar ਨੂੰ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਦਿੱਤਾ ਹੈ, ਉਸ ਦੇ ਸਿਲਸਿਲੇ ਵਿੱਚ ਅੱਜ ਸਾਡੇ ਸ਼ਹਿਰ ਦੇ ਜਿੰਨੇ ਮੀਟ ਦਾ ਕਾਰੋਬਾਰ ਕਰਦੇ ਆ, ਅਜੇ ਤੇ ਅੱਧ ਵੀ ਨਹੀਂ ਇਕੱਠਾ ਹੋਇਆ। ਜੇ ਪਹਿਲਾ ਦਿਨ ਹੈ, 2 ਘੰਟਿਆਂ 'ਚ ਇੰਨੀ ਦੁਨੀਆ ਇਕੱਠੀ ਹੋ ਗਈ ਹੈ। ਹੁਣ ਜਦੋਂ ਅਸੀਂ 1-2 ਦਿਨਾਂ ਤੱਕ ਗੋਲਬਾਗ ਤੋਂ ਵੀਰਵਾਰ ਦਾ ਪ੍ਰੋਗਰਾਮ ਰੱਖਿਆ ਜੀ 2 ਵਜੇ ਦਾ, ਬਹੁਤ ਵੱਡਾ ਇਕੱਠ ਉੱਥੇ ਕਰਾਂਗੇ। ਸਰਕਾਰ ਦੇ ਕੰਨਾਂ 'ਚ ਗੱਲ ਪਹੁੰਚਾਵਾਂਗੇ। ਸਾਨੂੰ ਉਜਾੜਨ ਤੋਂ ਪਹਿਲਾਂ ਕਿਸੇ ਵੀ ਸਾਡੇ ਤਰੀਕੇ ਨਾਲ ਸਾਨੂੰ ਦੁਕਾਨਾਂ ਦਿੱਤੀਆਂ ਜਾਣ। ਅਸੀਂ ਸਵਾਗਤ ਕਰਦੇ ਹਾਂ ਜਿਹੜਾ ਮਾਨ ਸਾਹਿਬ ਨੇ ਜਿਹੜਾ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜੀ, ਪਰ ਸਾਡਾ ਨਾਲ ਉਹਨਾਂ ਨੂੰ ਰੋਟੀ ਪਾਣੀ ਦਾ ਪ੍ਰਬੰਧ ਵੀ ਕਰਨਾ ਪੈਣਾ ਜੀ। ਉਹ ਸਾਡਾ ਰੋਟੀ ਪਾਣੀ ਦਾ ਪ੍ਰਬੰਧ ਕਿਤੇ ਸਾਨੂੰ ਦੁਕਾਨਾਂ ਦੇਣ, ਜਿੱਥੇ ਮਰਜ਼ੀ ਦੇਣ, ਉਸ ਤੋਂ ਬਾਅਦ ਸਾਨੂੰ ਉਜਾੜਿਆ ਜਾਵੇ, ਉਸ ਤੋਂ ਪਹਿਲਾਂ ਨਾ ਉਜਾੜਿਆ ਜਾਵੇ ਜੀ।
ਇਹ ਸਰਕਾਰ ਅਗਾੜੀ ਬੇਨਤੀ ਹੈ ਜੀ।
ਕੀ ਲੱਗਦਾ ਕਿ ਜਿਹੜਾ ਨੋਟੀਫਿਕੇਸ਼ਨ ਆਇਆ ਹੈ, ਕਈ ਚਿਰ ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੀਦਾ ਸੀ ਕਿ ਅਸੀਂ ਇਹ ਫੈਸਲਾ ਲੈਣ ਜਾ ਰਹੇ ਹਾਂ, ਉਹ ਤਾਂ ਕਿ ਜਿਹੜੇ ਮੌਕੇ ਤੇ ਤੁਹਾਨੂੰ ਦੱਸਿਆ ਗਿਆ ਤੁਸੀਂ?
ਨਹੀਂ, ਇਹ ਦੋ ਤਿੰਨਾਂ ਦਿਨਾਂ 'ਚ ਹੀ ਸਾਰਾ ਕੁਝ ਹੋਇਆ ਜੀ।
ਭਾਜੀ, ਮੌਕੇ ਤੇ ਹੀ ਦੱਸਿਆ ਗਿਆ, ਇਸੇ ਮੁੱਦੇ ਨੂੰ ਲੈ ਕੇ ਸਾਡੀ
ਇਹ ਦੋ ਤਿੰਨਾਂ ਦਿਨਾਂ 'ਚ, ਦੋ ਤਿੰਨਾਂ ਦਿਨਾਂ 'ਚ ਹੀ ਸਾਰਾ ਕੁਝ ਇਹਨਾਂ ਨੇ ਕਰਤਾ ਜੀ। ਇਸ ਕਰਕੇ ਅੱਜ ਤੇ ਉਹ ਬਾਜ਼ਾਰਾਂ 'ਚ ਕਹਿ ਗਏ ਆ ਜੀ, ਕੱਲ ਤੋਂ ਦੁਕਾਨਾਂ ਬੰਦ ਕਰੋ। ਕਈ ਦੁਕਾਨਦਾਰਾਂ ਨੂੰ ਕਹਿ ਗਏ ਵੀ ਦੁਕਾਨਾਂ ਬੰਦ ਕਰੋ, ਨਹੀਂ ਤੇ ਅਸੀਂ ਤੋੜ ਦਾਂਗੇ।
ਅੱਜ ਵੀ ਕਹਿ ਕੇ ਬੰਦ ਕਰ ਦਿੱਤੀਆਂ ਦੁਕਾਨਾਂ।
ਹਾਂ, ਤੇ ਮੰਗ ਤੇ ਇਹੋ ਹੀ ਹੈ ਵੀ ਜਿੰਨੀ ਦੇ ਉਜਾੜਨ ਤੋਂ ਪਹਿਲਾਂ ਸਾਨੂੰ ਵਸਾਇਆ ਜਾਵੇ ਜੀ। ਕਿਤੇ ਨਾ ਕਿਤੇ ਦੁਕਾਨਾਂ ਦਾ ਨਹੀਂ, ਵਿਚਾਰੇ ਗਰੀਬਾਂ ਨੇ ਕਿੱਥੋਂ ਬੱਚੇ ਪਾਲਨੇ ਆ?
ਇੰਨੇ ਘਰ ਚੱਲਦੇ ਪਏ ਆ।
ਇੱਕ ਦੁਕਾਨ ਦੇ ਨਾਲ 10-10 ਪਰਿਵਾਰ ਪਲਦੇ ਆ ਜੀ, ਐਡੇ ਵੱਡੇ ਪਰਿਵਾਰ ਆ। ਇਹ ਬੇਨਤੀ ਹੈ ਸਰਕਾਰ ਨੂੰ ਵੀ ਪਹਿਲਾਂ ਇਹਨਾਂ ਨੂੰ ਵਸਾਇਆ ਜਾਵੇ, ਉਸ ਤੋਂ ਬਾਅਦ ਇਹਨਾਂ ਨੂੰ ਉਜਾੜਿਆ ਜਾਵੇ।
ਮੇਰਾ ਨਾਮ ਹੈ ਸੁਰਿੰਦਰ ਮੀਸ਼ੋ ਭਾਜੀ, ਸਾਡਾ ਹਾਥੀ ਗੇਟ ਅੰਦਰ। ਇਹੀ ਕਹਿਣਾ ਚਾਹੁੰਦੇ ਆ, ਤੁਸੀਂ ਅੱਜ ਤੁਸੀਂ ਸਵੇਰੇ ਉੱਠੇ ਕਹੇ ਤਾਂ ਸਵੇਰੇ ਦੁਕਾਨਾਂ ਬੰਦ ਕਰ ਦਿਓ, ਆਪਾਂ ਕਿੱਧਰ ਕਿੱਧਰ ਜਾਣਾ? ਸਾਨੂੰ ਵਸਾਨ ਦੀ ਕਰੋ। ਕਈ ਦੁਕਾਨਾਂ ਤੇ ਆਪਾਂ ਲੋਨ ਲਾਨ ਚੁੱਕੇ ਹੋਏ ਆ, ਕਿੱਦਾਂ ਕਰਨਾ ਆਪਾਂ? ਸਾਡੇ ਨਾਲ ਘਰਾਂ ਕੰਮ ਕਰਦੇ 5-10 ਬੰਦੇ ਜਾਣੇ ਰੋਜ਼ ਦੇ ਕੰਮ, ਪਰਿਵਾਰ ਪਲਦੇ ਪਏ ਆ।
ਇੰਨਾ ਵੱਡੇ ਪਰਿਵਾਰ ਪਲਦੇ ਆ ਜੀ, ਬੱਚਿਆਂ ਦੀਆਂ ਫੀਸਾਂ ਜਾਂਦੀਆਂ।
ਕੋਈ ਗੱਲ ਨਹੀਂ, ਸੀਨੀਅਰ ਸਾਡੇ ਜੋ ਕਰ ਰਹੇ ਆ, ਕਹਿਣ ਦਾ ਮਤਲਬ ਕੋਈ ਟਾਈਮ ਤਾਂ ਦਿੱਤਾ ਜਾਵੇ। ਆਪਾਂ ਇਹ ਥੋੜ੍ਹਾ ਕਹਿੰਦੇ ਤੁਹਾਡੇ ਖਿਲਾਫ ਹੈ ਨੇ, ਤੁਸੀਂ ਸਾਨੂੰ ਕਿਹਾ ਚਲੋ ਜੀ ਇਹ ਪਵਿੱਤਰ ਹੋ ਗਿਆ, ਚਲੋ ਗੱਲ, ਪਰ ਇਹ ਵਾ ਸਾਨੂੰ ਕੋਈ ਟਾਈਮ ਦਿੱਤਾ ਜਾਵੇ। ਸਾਨੂੰ ਤੁਸੀਂ ਸਵੇਰੇ ਕਹਿ ਤਾਂ ਖਲੇ ਆਪਾਂ ਕਿੱਥੇ ਜਾਣਾ, ਜਾਂ ਸਾਨੂੰ ਦੁਕਾਨਾਂ ਦਿੱਤੀਆਂ ਜਾਣ। ਵੱਡੇ ਦੁਕਾਨਦਾਰ ਨਹੀਂ, ਛੋਟੇ ਦੁਕਾਨਦਾਰ ਦਾ ਵੀ ਸੋਚੋ, ਕੁਛ ਨਾ ਕੁਛ ਤੇ ਕਰਨ।
ਕੁਛ ਨਾ ਕੁਛ ਤੇ ਕਰਨ ਨਾ, ਕੁਛ ਨਾ ਕੁਛ ਤੇ ਕਰਨ ਨਾ।
ਆਪਾਂ ਤੇ ਹਰ ਕਿਤੇ ਪਾਸੇ ਪੁੱਛ ਆਏ, ਉੱਥੇ ਵੀ ਕਹੇ ਉਹ ਹਰ ਕੇ
ਨਾ ਕੋਈ ਟਾਈਮ ਪੀਰੀਅਡ ਹੈ, ਨਾ ਕੋਈ ਪਲੇਸ ਹੈ।
ਘੱਟੋ ਘੱਟ 4000 ਦੁਕਾਨ ਘੱਟੋ ਘੱਟ ਵੀ ਛੋਟੀ ਪਲੱਸ ਕੱਚੇ ਮੀਟ ਵਾਲੀਆਂ, ਆਂਡੇ ਵਾਲੀਆਂ ਦੁਕਾਨਾਂ, ਢਾਬੇ ਸਭ ਘੱਟੋ ਘੱਟ ਇੰਨੇ ਹੈਗੇ ਆ।
4000 ਤੋਂ ਪਲੱਸ ਹੀ ਹੈ ਜੀ ਸ਼ਹਿਰ 'ਚ ਛੋਟੀਆਂ ਵੱਡੀਆਂ ਦੁਕਾਨਾਂ, ਕੱਚੇ ਪੱਕੇ ਮੀਟ ਦੀਆਂ।
ਇਹ ਤੇ ਮੰਗਲਵਾਰ ਕਰਕੇ ਰਸ਼ ਨਹੀਂ ਆਇਆ ਸਾਡੇ ਕੋਲ। ਕਈਆਂ ਨੂੰ ਮੰਗ ਆਇਆ ਕੀਤਾ ਜਾਂ ਸਾਨੂੰ ਟਾਈਮ ਦਿੱਤਾ ਜਾਂ ਸਾਨੂੰ ਦੁਕਾਨਾਂ ਦਿੱਤੀਆਂ ਜਾਣ।
ਤੇ ਸਭ ਤੋਂ ਵੱਡੀ
amritsar ਦੇ ਲੋਹਾਰਕਾ ਰੋਡ ਦੇ ਸਕੂਲ ਦੇ ਬੱਚਿਆਂ ਵਿਚਾਲੇ ਹੋਈ ਮਾਮੂਲੀ ਲੜਾਈ ਨੇ ਉਸ ਸਮੇਂ ਖੂਨੀ ਰੂਪ ਧਾਰਨ ਕਰ ਲਿਆ, ਜਦੋਂ ਇੱਕ ਸਰਪੰਚ ਵੱਲੋਂ ਸ਼ਰੇਆਮ ਗੋਲੀ ਚਲਾ ਦਿੱਤੀ ਗਈ। ਇਸ ਘਟਨਾ ਵਿੱਚ ਇੱਕ ਨੌਜਵਾਨ ਨੂੰ ਗੋਲੀ ਲੱਗੀ, ਜਿਸ ਕਾਰਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਜ਼ਖਮੀ ਨੌਜਵਾਨ ਨੂੰ ਤੁਰੰਤ ਇਲਾਜ ਲਈ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ।
ਫਾਦਰ ਆਏ ਨੇ, ਉਹਨਾਂ ਨੂੰ ਬੱਚਿਆਂ ਨੂੰ ਸੱਦ ਲਿਆ ਕਿ ਤੁਸੀਂ ਇੰਪੀਰੀਅਲ ਸਿਟੀ ਜਿੱਥੇ ਉਹ ਰਹਿੰਦੇ ਨੇ ਘਰ ਹੀ, ਕਿ ਤੁਸੀਂ ਆ ਜਾਓ ਤੇ ਆ ਕੇ ਤੇ ਸਾਡੇ ਨਾਲ ਰਾਜੀਨਾਮਾ ਕਰ ਲਓ। ਤੇ ਉੱਥੇ ਬੱਚਿਆਂ ਨੂੰ ਸੱਦਿਆ ਗਿਆ। ਇਹ ਜਿਹੜੇ ਆਪਣੇ ਕੋਲ ਕਾਂਗਰਸੀ ਲੀਡਰ ਨੇ ਵਿੱਚ ਇਹਦੇ 'ਚ, ਉਹਨਾਂ ਦਾ ਬੱਚਾ ਇੱਕ ਇਨਵੋਲਵ ਨੇ, ਉਹਨੇ ਸਾਰੀ ਇਹ ਪਲੈਨਿੰਗ ਕੀਤੀ ਹੈ। ਉਹਨੇ ਪਲੈਨਿੰਗ ਕਰਕੇ ਉਹਨਾਂ ਨੂੰ ਉੱਥੇ ਭੇਜਿਆ ਏ ਤੇ ਦੂਸਰੇ ਬੱਚਿਆਂ ਨੂੰ ਕਿਹਾ ਕਿ ਤੁਸੀਂ ਉੱਥੇ ਪਹੁੰਚੋ, ਜਿਨ੍ਹਾਂ ਨੇ ਗੋਲੀਆਂ ਮਾਰੀਆਂ ਉਹਨਾਂ ਨੂੰ ਭੇਜਿਆ ਹੈ ਕਿ ਤੁਸੀਂ ਉੱਥੇ ਪਹੁੰਚੋ, ਉਹਦੀ ਪਲੈਨਿੰਗ ਹੈ ਤੇ ਮੈਂ ਤੁਹਾਡੇ ਆ ਗਿਆ ਜੇ। ਉਹਨੇ ਉਹਨਾਂ ਨੂੰ ਉੱਥੇ ਭੇਜ ਦਿੱਤਾ ਹੈ ਤੇ ਭੇਜ ਕੇ ਆਪ ਉਹ ਆਇਆ ਨਹੀਂ ਹੈ। ਉਸ ਤੋਂ ਬਾਅਦ ਸਰ ਉਹਦੇ ਉਸ ਤੋਂ ਬਾਅਦ ਉਸਦੇ ਫਾਦਰ ਨੇ ਆ ਕੇ ਸਾਡੇ ਬੱਚਿਆਂ ਦੇ ਉੱਪਰ ਅਟੈਕ ਕਰ ਦਿੱਤਾ ਏ, ਉਹਨਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਏ। ਅਸੀਂ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਉਸ ਦੇ ਉਲਟ ਸਾਡੇ ਉੱਤੇ 307 ਦਾ ਪਰਚਾ ਬਣਾਇਆ ਜਾ ਰਿਹਾ ਏ।
ਜਦੇ ਉਹਨਾਂ ਨੇ ਆਪਣੇ ਡਰਾਈਵਰ ਦੇ ਉੱਤੇ ਮਜੀਠੇ ਹਲਕੇ ਦੇ ਵਿੱਚ ਜਾ ਕੇ ਉਹਦੇ ਸ਼ਰੇ ਮਰਾਏ ਨੇ। ਤੇ ਮੈਂ ਉਹਨਾਂ ਨੂੰ, ਸੀਐਮ ਸਾਹਿਬ ਨੂੰ ਇਹ ਬੇਨਤੀ ਕਰਦਾ ਹਾਂ ਕਿ ਨਜਾਇਜ਼ ਨਾ ਕਰੋ ਸਾਡੇ ਨਾਲ। ਅਸੀਂ ਵੀ ਇੱਕ ਐਨਆਰਆਈ ਫੈਮਿਲੀ ਹਾਂ। ਤੁਸੀਂ ਕਿਹਾ ਸੀ ਕਿ ਐਨਆਰਆਈ ਵੀਰੋ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਆ ਕੇ ਰਹੋ, ਇੱਥੇ ਕਰੋ। ਮੈਂ ਵੀ ਆਪਣੇ ਬੱਚੇ ਇੱਥੇ ਲੈ ਕੇ ਆਇਆ ਵਾਂ, ਲੇਕਿਨ ਸਾਨੂੰ ਵੀ ਹੁਣ ਜਾਨ ਮਾਲ ਦਾ ਖਤਰਾ ਹੈ ਇੱਥੇ। ਮੈਂ ਚਾਹੁੰਦਾ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਜਿਹੜੇ ਦੋਸ਼ੀ ਬਾਹਰ ਫਿਰ ਰਹੇ ਨੇ, ਸਾਨੂੰ ਉਹ ਕਹਿ ਰਹੇ ਨੇ, ਸਾਡੇ ਤੇ ਦਬਾਅ ਬਣਾ ਰਹੇ ਨੇ ਪੋਲੀਟੀਕਲ ਲੋਕ ਕਿ ਤੁਸੀਂ ਰਾਜੀਨਾਮਾ ਕਰੋ। ਸਾਨੂੰ ਰਾਜੀਨਾਮੇ ਬਾਰੇ ਕਿਹਾ ਜਾ ਰਿਹਾ ਹੈ ਤੇ ਇੱਕ ਉਲਟਾ ਸਾਡੇ ਤੇ ਪਰਚਾ ਕਰਾਇਆ ਜਾ ਰਿਹਾ ਹੈ। ਤੁਸੀਂ ਉਹਦੀ ਇਨਕੁਆਰੀ ਕਰਾਓ। ਅਸੀਂ ਕੋਈ ਕਿਸੇ, ਮੇਰੇ ਬੱਚਿਆਂ ਦੇ ਕੋਲ ਕੋਈ ਹਥਿਆਰ ਨਹੀਂ ਹੈ, ਕੋਈ ਕੁਛ ਨਹੀਂ ਹੈ। ਉਹਨਾਂ ਨੇ ਆਪ ਉਹ ਸ਼ਰੇ ਮਰਾਏ ਨੇ, ਮਜੀਠਿਓਂ ਜਾ ਕੇ ਉਹਨਾਂ ਨੇ ਕੀਤਾ ਹੈ ਸਾਰਾ। ਤੁਸੀਂ ਇਹਦੀ ਇਨਕੁਆਰੀ ਕਰਾਓ, ਇਨਕੁਆਰੀ ਕਰਾ ਕੇ ਸਾਨੂੰ ਇਨਸਾਫ ਦਿਵਾਓ, ਕਿਉਂਕਿ ਅਸੀਂ ਬਾਅਦ ਦੇ ਵਿੱਚ ਧਰਨੇ ਲਾਉਣ ਦੇ ਉੱਤੇ ਮਜਬੂਰ ਨਾ ਹੋਈਏ, ਅਸੀਂ ਕੋਈ ਸੜਕਾਂ ਰੋਕਣ ਲਈ ਮਜਬੂਰ ਨਾ ਹੋਈਏ। ਸਾਨੂੰ ਇਨਸਾਫ ਦਿਵਾਓ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਝਗੜੇ ਦਾ ਕਾਰਨ ਕੀ ਸੀ ਕਿ ਝਗੜਾ ਹੋਇਆ ਕਿਉਂ ਜੀ? ਕਾਰਨ ਕੀ ਸੀ?
ਇਹਦਾ ਮੈਨੂੰ ਮੇਨ ਮਕਸਦ ਨਹੀਂ ਪਤਾ ਜੀ। ਬੱਚੇ ਕੋਈ ਧੱਕੇ ਮੁੱਕੀ, ਕੋਈ ਆਪਣੇ ਮੋਢੇ ਲੱਗਣ ਤੋਂ ਹੀ ਛੋਟੇ ਛੋਟੇ ਬੱਚੇ ਲੜ ਪੈਂਦੇ ਆ ਜੀ ਅੱਜ ਕੱਲ੍ਹ। ਤੇ ਇਹਦਾ ਇਹ ਥੋੜਾ ਮਕਸਦ ਆਇਆ ਕਿ ਫਾਦਰ ਆ ਕੇ ਤੇ ਦੂਜੇ ਛੋਟੇ ਬੱਚਿਆਂ ਤੇ ਗੋਲੀ ਚਲਾ ਦੇਗਾ। ਸਾਡੇ ਕੋਲ ਆਉਂਦੇ ਕਿ ਤੁਹਾਡੇ ਬੱਚਿਆਂ ਨੇ ਆਹ ਗਲਤੀ ਕੀਤੀ, ਅਸੀਂ ਆਪ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਗਲਤ ਕੀਤਾ ਹੈ। ਉਹਨਾਂ ਕੋਲ ਮਾਫੀ ਮੰਗਾਉਂਦੇ, ਕੋਈ ਜੋ ਉਹਨਾਂ ਦਾ ਬਣਦਾ ਸੀ, ਜੋ ਉਹਨਾਂ ਕੋਲ ਗਲਤੀ ਹੋਈ ਸੀ, ਉਹਦਾ ਪਨਿਸ਼ਮੈਂਟ ਉਹਨਾਂ ਨੂੰ ਦਿੰਦੇ। ਇਹ ਗਲਤ ਗਲਤ ਕੀਤਾ ਹੈ ਉਹਨਾਂ ਨੇ।
ਤੁਸੀਂ ਕਾਂਗਰਸੀ ਲੀਡਰ ਦਾ ਨਾਮ ਦਿੱਤਾ, ਕਾਂਗਰਸੀ ਲੀਡਰ ਕੌਣ ਹੈ? ਉਸਦੇ ਬੱਚੇ ਦਾ ਕੀ ਰੋਲ ਹੈ ਵਿੱਚ?
ਉਹਨਾਂ ਨੇ ਇਕੱਠਾ ਕੀਤਾ ਜੀ। ਉਸਨੇ ਇੱਕ ਨੇ, ਉਹਨੇ ਸਾਰਿਆਂ ਨੂੰ ਉੱਥੇ ਭੇਜਿਆ ਹੈ ਜੀ। ਉਹਨੇ ਸਾਰਿਆਂ ਨੂੰ ਉੱਥੇ ਭੇਜਿਆ ਹੈ ਕਿ ਉਹਨੇ ਸੱਦਿਆ ਹੈ ਕਿ ਤੁਹਾਡਾ ਰਾਜੀਨਾਮਾ ਹੈ, ਤੁਸੀਂ ਉੱਥੇ ਆਓ ਤੇ ਤੁਸੀਂ ਪਹੁੰਚੋ ਤੇ ਮੈਂ ਆ ਜਾਣਾ। ਤੇ ਉਹ ਉਹਨਾਂ ਨੂੰ ਭੇਜ ਕੇ ਉੱਥੇ ਤੇ ਆਪ ਖੁਦ ਨਹੀਂ ਆਇਆ ਉੱਥੇ, ਲੇਕਿਨ ਉਹਨੇ ਸਾਰੀ ਪਲੈਨਿੰਗ ਉਹਦੀ ਹੋਈ ਹੈ।
ਬਠਿੰਡਾ ਪਹੁੰਚੇ ਪੰਜਾਬ ਦੇ ਕੈਬਨਿਟ ਮੰਤਰੀ ਮਹਿੰਦਰ ਸਿੰਘ ਭਗਤ ਸੈਨਿਕ ਰੈਸਟ ਹਾਊਸ ਦੇ ਵਿੱਚ ਰਿਟਾਇਰਡ ਸੈਨਿਕਾਂ ਦੇ ਪਰਿਵਾਰਾਂ ਨੂੰ ਦਿੱਤੇ ਮੁਆਵਜ਼ੇ ਰਾਸ਼ੀ ਦੇ ਚੈੱਕ ਸੈਨਿਕ ਰੈਸਟ ਹਾਊਸ ਦੇ ਨਵੀਨੀਕਰਨ ਕਰਨ ਤੋਂ ਬਾਅਦ ਉਦਘਾਟਨ ਕੀਤਾ। ਪੰਜਾਬ ਦੇ ਵਿਕਾਸ ਲਈ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਜਿਸ ਦੇ ਚੱਲਦਿਆਂ ਸੈਨਿਕ ਗੈਸਟ ਹਾਊਸ ਦੇ ਨਵੀਨੀਕਰਨ ਦਾ ਉਦਘਾਟਨ ਸਰਕਾਰ ਨੇ ਸ਼ਹੀਦ ਪਰਿਵਾਰ ਨੂੰ 50 ਲੱਖ ਦੀ ਜਗ੍ਹਾ 1 ਕਰੋੜ ਦੀ ਰਾਸ਼ੀ ਵੀ ਦਿੱਤੀ ਜਾ ਰਹੀ ਹੈ ਤੇ ਨਾਲ ਪਰਿਵਾਰ ਨੂੰ ਸਰਕਾਰੀ ਨੌਕਰੀ ਵੀ ਦਿੱਤੀ ਜਾਂਦੀ ਹੈ, ਜੋ ਦੇਸ਼ ਲਈ ਕੰਮ ਕਰਦਾ ਹੈ।
ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੇ ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੇ ਵਿਕਾਸ ਲਈ ਲਗਾਤਾਰ ਪ੍ਰਯਾਸ ਕਰ ਰਹੇ ਨੇ, ਉਸ ਦੇ ਤਹਿਤ ਅੱਜ ਜੋ ਮੇਰੇ ਕੋਲ ਡਿਪਾਰਟਮੈਂਟ ਹੈਗਾ ਡਿਫੈਂਸ ਵੈਲਫੇਅਰ ਸਰਵਿਸਿਜ਼ ਦਾ, ਉਹਦੇ ਤਹਿਤ ਅੱਜ ਮੈਂ ਮਾਨ ਸਾਹਿਬ ਦੀ ਰਹਿਨੁਮਾਈ ਹੇਠ ਜ਼ਿਲ੍ਹਾ ਬਠਿੰਡਾ ਦੇ ਵਿੱਚ ਅੱਜ ਜੋ ਸੈਨਿਕ ਭਵਨ ਹੈ, ਉਹਦੇ ਵਿੱਚ ਜਿੰਨੇ ਸਾਡੇ ਕਮਰੇ ਬਣੇ ਸੀ, ਉਹਨਾਂ ਦੇ ਵਿੱਚ ਉਹਨਾਂ ਨੂੰ ਹੋਰ ਬਿਹਤਰ ਬਣਾਉਣ ਵਾਸਤੇ ਜੋ ਇੱਥੇ 10 ਲੱਖ ਰੁਪਏ ਲਗਾ ਕੇ ਅਸੀਂ ਸਾਰੇ ਕਮਰੇ ਮੈਂ ਦੇਖੇ ਨੇ ਕਿ ਬਹੁਤ ਵਧੀਆ ਬਣਾਏ ਨੇ, ਕਿਉਂਕਿ ਮਾਨ ਸਾਹਿਬ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਵੈਸੇ ਵੀ ਐਕਸ ਸਰਵਿਸਮੈਨ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੈਗਾ। ਉਹ ਹਮੇਸ਼ਾ ਇਹਨਾਂ ਦੀ ਬਿਹਤਰੀ ਲਈ ਲਗਾਤਾਰ ਕੰਮ ਕਰ ਰਹੇ ਨੇ। ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਪਹਿਲੇ 50 ਲੱਖ ਹੁੰਦਾ ਸੀ ਕਿਸੇ ਸ਼ਹੀਦੀ ਪਰਿਵਾਰ ਨੂੰ, ਅਗਰ ਸਾਡਾ ਕੋਈ ਨੌਜਵਾਨ ਸ਼ਹੀਦ ਹੁੰਦਾ ਸੀ, ਉਸ ਨੂੰ ਅਸੀਂ ਹੁਣ 1 ਕਰੋੜ ਰੁਪਈਆ ਜੋ ਹੈ ਉਹਨਾਂ ਦੇ ਪਰਿਵਾਰ ਨੂੰ ਪਲੱਸ ਇੱਕ ਨੌਕਰੀ ਦਿੰਦੇ ਹਾਂ ਔਰ ਨਾਲ ਜੋ ਹੈ ਤਾਂ ਕਿ ਉਹਨਾਂ ਦੇ ਪਰਿਵਾਰ 'ਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਆਏ। ਉਹਦੇ ਪਰਿਵਾਰ 'ਚ ਇੱਕ ਨੌਕਰੀ ਔਰ 1 ਕਰੋੜ ਰੁਪਈਆ ਫਾਈਨੈਂਸ਼ੀਅਲੀ ਦਿੰਦੇ ਹਾਂ। ਇਹ ਹੈ ਸਾਡਾ ਕਿ ਅਸੀਂ ਕੋਈ ਜਿਹੜਾ ਸਾਡਾ ਦੇਸ਼ ਲਈ ਕੰਮ ਕਰਦਾ ਹੈ, ਅਸੀਂ ਉਹਨਾਂ ਦੇ ਪਰਿਵਾਰ ਲਈ, ਤਾਂ ਕਿ ਬਾਕੀਆਂ ਨੂੰ ਜੋ ਹੈ ਉਹ ਮਹਿਸੂਸ ਕਰਨ ਕਿ ਸਾਡੇ ਵਾਸਤੇ ਪ੍ਰਾਊਡ ਵਾਲੀ ਗੱਲ ਹੈਗੀ ਕਿ ਅਸੀਂ ਆਪਣੇ ਦੇਸ਼ ਵਾਸਤੇ ਜਾਨ ਗਵਾਈ ਹੈਗੀ ਹੈ। ਸੋ ਇਸ ਕਰਕੇ ਜੋ ਹੈ ਆਰਮੀ ਦੇ ਜਿੰਨੇ ਵੀ ਜਵਾਨ ਹੈਗੇ ਨੇ, ਉਹਨਾਂ ਦੀ ਜੋ ਭਲਾਈ ਦੇ ਹੋਰ ਵੀ ਉਹਨਾਂ ਦੀਆਂ ਜਿਹੜੀਆਂ ਪੈਨਸ਼ਨ ਵੀ ਇਨਕਰੀਜ਼ ਕੀਤੀਆਂ ਨੇ, ਉਹਦੇ ਨਾਲ ਜਿਹੜੇ ਬੈਨੀਫਿਟ ਬਾਕੀ ਵਧਾਏ ਨੇ। ਔਰ ਅੱਜ ਮੈਂ ਕਿਉਂਕਿ ਜੋ ਹੈ ਅਸੀਂ ਇਹਨਾਂ ਦਾ ਦੇਣਾ ਨਹੀਂ ਦੇ ਸਕਦੇ, ਖਾਸ ਕਰਕੇ ਐਕਸ ਸਰਵਿਸਮੈਨ ਦਾ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਬਹੁਤ ਲੰਬਾ ਸਮਾਂ ਜੋ ਹੈ ਦੇਸ਼ ਲਈ ਬਤੀਤ ਕਰਦੇ ਨੇ, ਲਗਾਉਂਦੇ ਨੇ। ਸੋ ਅਸੀਂ ਹਮੇਸ਼ਾ ਇਹਨਾਂ ਦੀ ਸੇਵਾ 'ਚ ਹਾਜ਼ਰ ਹਾਂ। ਔਰ ਮੇਰੇ ਨਾਲ ਬਠਿੰਡੇ ਤੋਂ ਐਮਐਲਏ ਸਾਹਿਬਾਨ, ਉਹਦੇ ਨਾਲ ਸਾਡਾ ਜ਼ਿਲ੍ਹਾ ਪ੍ਰਧਾਨ ਜੀ ਔਰ ਸਾਡੇ ਸਪੋਕਸਮੈਨ ਗਰਗ ਸਾਹਿਬ, ਅਸੀਂ ਸਾਰੇ ਹੀ ਜੋ ਹੈ ਇਕੱਠੇ ਹੋ ਕੇ ਇੱਥੇ ਆਏ ਹਾਂ। ਮੇਰੇ ਨਾਲ ਮਹੱਲਾ ਦੇ ਜਿਹੜੇ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਸਾਰੇ ਆਏ ਨੇ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਪੰਜਾਬ ਸਰਕਾਰ ਅੱਜ ਸਾਰੇ ਪਾਸੇ ਤੁਸੀਂ ਦੇਖਦੇ ਹੋ ਸਾਰੇ, ਅਸੀਂ ਹੁਣੇ ਚਰਚਾ ਕਰ ਰਹੇ ਸੀ ਕਿ ਜੋ ਬਹੁਤ ਜਲਦੀ ਅਸੀਂ ਜੋ ਹੈ 10 ਲੱਖ ਰੁਪਏ ਦਾ ਜੋ ਬੀਮਾ ਹੈ ਹਰ ਇਨਸਾਨ ਦਾ, ਹਰ ਪਰਿਵਾਰ ਦਾ, ਉਹ ਵੀ ਸ਼ੁਰੂ ਕਰਨ ਜਾ ਰਹੇ ਹਾਂ, ਤਾਂ ਕਿ ਆਮ ਤੌਰ 'ਤੇ ਹੁੰਦਾ ਸੀ ਕਿ ਜਦੋਂ ਆਦਮੀ ਬਿਮਾਰ ਹੁੰਦਾ ਸੀ, ਉਹਦੇ ਕੋਲ ਪੈਸੇ ਨਾ ਹੋਣ ਦੇ ਕਰਕੇ ਵਿਆਜੂ ਪੈਸੇ ਲੈ ਲੈਂਦਾ ਸੀ ਔਰ ਸਾਰਾ ਉਹਦਾ ਸਿਸਟਮ ਜਿਹੜਾ ਡਿਸਟਰਬ ਹੋ ਜਾਂਦਾ ਸੀ। ਸੋ ਅਸੀਂ ਆਉਣ ਵਾਲੇ ਸਮੇਂ 'ਚ ਹੋਰ ਬਹੁਤ ਸਾਰੀਆਂ ਸਹੂਲਤਾਂ ਜਨਤਾ ਨੂੰ ਦੇਣ ਜਾ ਰਹੇ ਹਾਂ। ਸੋ ਮੈਨੂੰ ਪੂਰਾ ਯਕੀਨ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ ਜੋ ਹੈ
4 ਸਾਲ ਸਰਕਾਰ ਚੁੱਪ ਰਹਿੰਦੀ ਹੈ ਜੀ, ਪੰਜਵੇਂ ਸਾਲ ਜਾ ਕੇ ਕੰਮ ਕਰਨੇ ਸ਼ੁਰੂ ਕਰ ਦਿੰਦੀ ਹੈ। ਜਿਵੇਂ ਕਿ ਮਹਿਲਾਵਾਂ ਦੀ ਪੈਨਸ਼ਨ ਹਜੇ ਤੱਕ 1000 ਰੁਪਏ ਜਿਹੜਾ ਪਾਉਣਾ ਸੀਗਾ, ਉਹ ਹਜੇ ਤੱਕ ਉਹਦੇ ਬਾਰੇ ਕੁਝ ਨਹੀਂ ਕੀਤਾ ਗਿਆ, ਲੇਕਿਨ ਲਾਸਟ ਵਾਲੇ ਸਾਲ ਤੁਸੀਂ ਦਿਓਗੇ।
ਇਹ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਪਹਿਲੀ ਸਰਕਾਰ ਆਈ ਹੈ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ, ਜਿਨ੍ਹਾਂ ਨੇ ਸਰਕਾਰ ਬਣਾਉਣ ਦੇ ਨਾਲ ਹੀ, ਬਣਨ ਦੇ ਬਾਅਦ ਨਾਲ ਹੀ ਲੋਕਾਂ ਨੂੰ ਨੌਕਰੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਇਹ ਪਹਿਲੀਆਂ ਸਰਕਾਰਾਂ ਹਨ ਜਿਹੜੀਆਂ ਕਿ ਅਖੀਰਲੇ ਸਾਲ 'ਤੇ ਜਾ ਕੇ ਨਾ ਨੌਕਰੀਆਂ ਦਿੰਦੀਆਂ ਸਨ। ਅੱਜ 60,000 ਤੋਂ ਜ਼ਿਆਦਾ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਅਸੀਂ ਨੌਕਰੀਆਂ ਦਿੱਤੀਆਂ ਨੇ। ਉਹਦੇ ਨਾਲ ਹੋਰ ਬਹੁਤ ਸਾਰੇ ਕੰਮ ਕੀਤੇ ਨੇ, ਕਿਉਂਕਿ ਜਿਹੜੇ ਅਸੀਂ ਵਾਅਦੇ ਨਹੀਂ ਵੀ ਕੀਤੇ ਸੀ, ਉਹ ਵੀ ਵਾਅਦੇ ਲੋਕਾਂ ਦੇ ਨਾਲ ਦੇ ਰਹੇ ਹਾਂ। ਜਿੱਦਾਂ ਤੁਸੀਂ ਦੇਖਿਆ ਨਾ, ਜਿੱਦਾਂ ਮੈਂ ਕਿਹਾ ਮੈਡੀਕਲ ਜਿਹੜਾ ਹੈਗਾ ਸੀ ਇੰਸ਼ੋਰੈਂਸ ਜਿਹੜੀ ਫ੍ਰੀ ਕਰ ਰਹੇ ਹਾਂ, ਚਾਹੇ 10 ਲੱਖ ਰੁਪਇਆ ਇੱਕ ਪਰਿਵਾਰ ਦਾ ਹੋਏਗਾ, ਇਹ ਵੀ ਬੜੀ ਵੱਡੀ ਇੱਕ ਉਪਲਬਧੀ ਹੋਏਗੀ। ਉਹਦੇ ਬਾਅਦ ਜਿਹੜਾ ਮਹਿਲਾਵਾਂ ਨੂੰ ਕੀਤਾ, ਅਸੀਂ ਕਿਹਾ ਸੀ ਦੇਵਾਂਗੇ, ਅਸੀਂ ਇਹ ਨਹੀਂ ਸੀ ਕਿਹਾ ਕਦੋਂ ਦੇਵਾਂਗੇ। ਸੋ ਅਸੀਂ ਸਰਕਾਰ ਜੋ ਸਾਡੀ ਬਣੀ ਹੈ, ਹੁਣ ਜਿਹੜਾ ਨੈਕਸਟ ਬਜਟ ਵਿੱਚ ਸਾਡਾ ਉਹੀ ਕੰਮ ਹੈ ਕਿ ਅਸੀਂ 1000 ਰੁਪਈਆ ਹਰ ਮਹਿਲਾਵਾਂ ਨੂੰ ਦੇਵਾਂਗੇ। ਇਹ ਪਹਿਲੀ ਸਰਕਾਰ ਹੈ ਜਿਹਨੇ ਕਿ ਆਪਣੇ ਵਾਅਦੇ ਜੋ ਕੀਤੇ ਉਸ ਤੋਂ ਵੀ ਜ਼ਿਆਦਾ ਨਿਭਾਏ, ਜਦ ਕਿ ਪਹਿਲੀਆਂ ਸਰਕਾਰਾਂ ਵਾਅਦੇ ਕਰਦੀਆਂ, ਨਿਭਾਉਂਦੀ ਕੋਈ ਨਹੀਂ ਸੀ। ਸੋ ਇਸ ਕਰਕੇ ਸਾਡੀ ਜੋ ਆਮ ਆਦਮੀ ਪਾਰਟੀ ਸਰਕਾਰ ਹੈ, ਅਸੀਂ ਹਮੇਸ਼ਾ ਵਚਨਬੱਧ ਹੈਗੇ ਹਾਂ। ਔਰ ਤੁਸੀਂ ਦੇਖੋ ਕਿ ਤਕਰੀਬਨ 45,000 ਕਿਲੋਮੀਟਰ ਆ ਸੜਕਾਂ ਬਣ ਰਹੀਆਂ ਪਿੰਡਾਂ ਦੀਆਂ। ਮੇਰੇ ਨਾਲ ਗਰਗ ਸਾਹਿਬ ਹੈਗੇ ਨੇ, ਸਾਡੇ ਸਪੋਕਸਮੈਨ ਨੇ, ਇਹ ਲਗਾਤਾਰ ਪ੍ਰੈਸ ਵਿੱਚ ਆ ਕੇ ਤੁਹਾਨੂੰ ਦੱਸਦੇ ਨੇ ਸਾਡੀਆਂ ਸਰਕਾਰ ਦੀਆਂ ਉਪਲਬਧੀਆਂ। ਸੋ ਇਸ ਕਰਕੇ ਜੋ ਹੈ ਲੋਕੀ ਅੱਜ ਖੁਸ਼ ਨੇ, ਸਾਰੀ ਜਨਤਾ ਪੰਜਾਬ ਦੀ ਖੁਸ਼ ਹੈ, ਕਿਤੇ ਕੋਈ ਗੱਲ ਨਹੀਂ ਬਾਤ ਨਹੀਂ। ਸਾਰੇ ਲੋਕੀ ਜਿਹਦਾ ਬਿਜਲੀ ਦਾ ਬਿੱਲ ਫ੍ਰੀ ਆ ਰਿਹਾ, ਗਰੀਬ ਆਦਮੀ ਵਾਸਤੇ ਬੜੀ ਵੱਡੀ ਇੱਕ ਸਹੂਲਤ ਹੁੰਦੀ ਜਦੋਂ 3000 ਰੁਪਈਆ ਮਹੀਨੇ ਦਾ ਬਚਦਾ, ਉਹਦੇ ਨਾਲ ਬੱਚਿਆਂ ਦਾ ਦੁੱਧ ਆਉਂਦਾ ਮਹੀਨੇ ਦਾ ਜਾਂ ਕਿਤਾਬਾਂ ਆਉਂਦੀਆਂ ਨੇ, ਉਹਦੀਆਂ ਹੋਰ ਲੋੜਾਂ ਪੂਰੀਆਂ ਹੁੰਦੀਆਂ ਨੇ। ਸੋ ਮਾਨ ਸਾਹਿਬ ਦੀ ਸਰਕਾਰ ਨੇ ਲਗਾਤਾਰ ਪੰਜਾਬ ਦੀ ਬਿਹਤਰੀ ਲਈ ਕੰਮ ਕਰ ਰਹੀ ਹੈ। ਅੱਜ ਆਪੋਜੀਸ਼ਨ ਵੀ ਜਿਹੜੀ ਹੈਗੀ, ਤੁਸੀਂ ਦੇਖੋ ਕੋਈ ਨਹੀਂ ਬੋਲਦੀ, ਚੁੱਪ ਕਿਉਂ ਹੈਗੀ ਹੈ? ਉਹਨੂੰ ਪਤਾ ਕਿ ਸਾਡੀ ਜੋ ਹੈਗੀ ਅਸੀਂ ਸਰਕਾਰ ਬਹੁਤ ਕੰਮ ਕਰ ਰਹੀ ਹੈ, ਉਹਨਾਂ ਕੋਲ ਮੁੱਦਾ ਹੀ ਕੋਈ ਨਹੀਂ ਹੈਗਾ, ਉਹਨਾਂ ਕੋਲ ਇਸ਼ੂ ਕੋਈ ਨਹੀਂ ਹੈ।
ਕਲਚਰ ਬੜਾ ਵਧ ਗਿਆ ਜੀ ਪੰਜਾਬ ਦੇ ਵਿੱਚ, ਹਰ ਦਿਨ ਕਤਲ ਹੋ ਰਹੇ ਆ ਜੀ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ।
ਦੇਖੋ, ਤੁਸੀਂ ਦੇਖਿਆ ਹੋਣਾ ਹੈ ਕਿ ਜਿਹੜਾ ਕਬੱਡੀ ਦਾ ਮੈਚ ਪਿੱਛੇ ਹੋਇਆ, ਉਹਦੇ ਵਿੱਚ ਨੋ ਡਾਊਟ ਕਿ ਕਿਸੇ ਨੇ ਮਤਲਬ ਕਿ ਉਹਨਾਂ ਨੇ ਆ ਕੇ ਅਚਾਨਕ ਆ ਕੇ ਧੋਖੇ ਦੇ ਨਾਲ ਉਹ ਸਾਡੇ ਕਬੱਡੀ ਦੇ ਪਲੇਅਰ ਦੀ ਮੌਤ ਕਰਤੀ, ਡੈਥ ਉਹਦੀ ਹੋ ਗਈ। ਤੁਸੀਂ ਦੇਖਿਆ 2 ਦਿਨ ਬਾਅਦ ਰਿਜ਼ਲਟ ਜੋ ਤਾਂ ਆਇਆ ਤੁਹਾਡੇ ਸਾਹਮਣੇ ਹੈਗਾ। ਸੋ ਜਿਹੜਾ ਬੰਦਾ ਮਾੜੇ ਕੰਮ ਕਰੇਗਾ, ਉਹਨੂੰ ਇਦਾਂ ਹੀ ਰਿਜ਼ਲਟ ਉਹਨਾਂ ਨੂੰ ਭੁਗਤਣਗੇ। ਕੋਈ ਬੰਦਾ ਮਾੜੇ ਕੰਮ ਕਰਕੇ ਤੇ ਆਰਾਮ ਨਾਲ ਨਹੀਂ ਬੈਠਣ ਦੇਵਾਂਗੇ। ਜਿਹੜਾ ਮਾੜੇ ਕੰਮ ਕਰੇਗਾ, ਉਹਨੂੰ ਸਜ਼ਾ ਮਿਲੇਗੀ ਮਿਲੇਗੀ। ਇਹ ਸਾਡਾ ਪੂਰਾ ਵਚਨਬੱਧ ਹਾਂ। Thank you.
Sir, Bathinda ਦੇ ਵਿੱਚ ਆਏ ਹੋ ਤੁਸੀਂ, ਬਠਿੰਡਾ ਦੇ ਬੱਸ ਸਟੈਂਡ ਨੂੰ ਬਾਹਰ ਲਿਆਇਆ ਜਾ ਰਿਹਾ, ਐਮਐਲਏ ਸਾਹਿਬ ਵੀ ਤੁਹਾਡੇ ਨਾਲ ਨੇ। ਕਾਫੀ ਲੰਬੇ ਟਾਈਮ ਤੋਂ ਲੋਕ ਵਿਰੋਧ ਕਰ ਰਹੇ ਨੇ ਉਸ ਚੀਜ਼ ਦਾ, ਧਰਨਾ ਵੀ ਲੱਗਿਆ ਹੋਇਆ ਹੈ ਲੰਬੇ ਟਾਈਮ ਤੋਂ ਜੀ।
ਦੇਖੋ, ਐਮਐਲਏ ਸਾਹਿਬ ਇੱਥੇ ਇਹਨਾਂ ਦਾ ਇਲਾਕਾ ਹੈਗਾ, ਉਹਨਾਂ ਨੇ ਦੇਖੋ ਬਿਹਤਰੀ ਵਾਸਤੇ ਕਰਨਾ ਜੋ ਕਰਨਾ ਹੈਗਾ। ਬੱਸ ਸਟੈਂਡ ਬਣਨਾ ਚਾਹੀਦਾ ਤੇ ਅੱਛੀ ਗੱਲ ਹੈਗੀ ਵੈਸੇ ਬੱਸ ਸਟੈਂਡ ਤੇ ਇਹ ਹਾਲੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।